ਵੀ ਜਦ ਮੇਰੇ ਕੋਲ ਆਉਣਾ ਮਿਥੁਨ ਰਾਸ਼ੀ ਤੇ ਤੁਲਾ ਰਾਸ਼ੀ ਵਾਲਿਆਂ ਨੇ ਕੇਸੀ ਨਹਾ ਕੇ ਸੁੱਚਮ ਕਰਕੇ, ਠੀਕ ਹੈ ਜੀ, ਲਾਲ ਕੱਪੜੇ ਦੇ ਵਿੱਚ ਇੱਕ 5 ਦਾ ਠੋਲੂ, ਇੱਕ 1 ਦਾ ਠੋਲੂ, ਕਾਗਜ਼ ਦੇ ਪੈਸੇ ਨਹੀਂ ਹੋਣਾ ਚਾਹੀਦਾ, 6 ਰੁਪਏ ਦਾਨ ਪਾਤਰ ਦੇ ਵਿੱਚ ਹੋਣੇ ਚਾਹੀਦੇ ਨੇ। ਤੇ ਫਿਰ ਆਪਣਾ ਡੇਟ ਆਫ ਬਰਥ ਲਿਆਉਣਾ, ਜਨਮ ਦਾ ਟਾਈਮ ਲੈ ਕੇ ਉਹਨਾਂ ਨਾਲ ਫਿਰ ਕੁੰਡਲੀ ਬਣਾ ਕੇ ਟਿਕਟਾਂ ਦਊਂਗਾ, ਫਿਰ ਦੇਖੋ ਵੀ ਕਿਵੇਂ ਨਾਮ ਲੱਗਦਾ।
ਐਤਕੀ ਮਿਥੁਨ ਤੇ ਤੁਲਾ ਨਿਕਲੂਗੀ ਫਿਰ?
ਹਾਂਜੀ, ਪੱਕਾ ਨਿਕਲੂਗੀ।
ਕਿਹੜਾ ਨਾਮ ਆ? ਹੋਲੀ ਬੰਪਰ।
ਹੋਲੀ ਬੰਪਰ ਹੈ ਜੀ, ਤੇ ਵਿਸਾਖੀ ਵੀ ਆ ਜਾਣਾ, ਤੇ ਮੰਥਲੀ ਲੋਟਰੀ ਵੀ ਇੱਕ 22 ਤਰੀਕ ਨੂੰ 50 ਲੱਖ ਰੁਪਏ ਦਾ ਪ੍ਰਾਈਜ਼ ਨਿਕਲ ਜਾ ਰਿਹਾ। 1000 ਰੁਪਏ ਟਿਕਟ ਆ ਤੇ ਸਿਰਫ 20,000 ਟਿਕਟ ਪ੍ਰਿੰਟ ਹੋਈ ਆ।
ਪਿਛਲੀ ਵਾਰ ਇਹਨਾਂ ਨੇ ਕਿਹਾ ਸੀਗਾ ਕਿ ਜਿਹੜਾ ਲੋਹੜੀ ਬੰਪਰ ਹੈ ਉਹ ਮਿਥੁਨ ਦੇ ਵਿੱਚ, ਕੁੰਭ ਦੇ ਵਿੱਚ ਤੇ ਇੱਕ ਹੋਰ ਰਾਸ਼ੀ ਪੁੱਛ ਲਾਂਗੇ, ਉਹਨਾਂ 'ਚ ਲੱਗੂਗਾ, ਤੇ ਵਾਕਈ ਉਹਨਾਂ 'ਚ ਲੱਗਿਆ ਵੀ। ਕਰਦਾ
ਢਾਬੇ ਦੇ ਕੰਮ ਕਰਦਾ, ਫੋਟੋ ਲੱਗੀ ਹੋਈ ਆ, ਤੇ ਉਹਨੇ ਆਪਣੀ ਮਿਸਿਸ ਦੇ ਨਾਮ ਤੇ, ਚੰਦਰਾ ਦੇਵੀ ਦੇ ਨਾਮ ਤੇ ਪਾਈ ਸੀ ਟਿਕਟ, ਤੇ 21 ਲੱਖ ਰੁਪਏ ਦਾ ਫਸਟ ਪ੍ਰਾਈਜ਼ ਲੱਗਿਆ ਤੇ ਘੂਰ ਕੇ ਟਿਕਟ ਦੇ।
ਠੀਕ ਆ ਜੀ।
ਹਾਂਜੀ,
ਹੁਣ ਪੰਡਤ ਜੀ ਨਵੇਂ ਬੰਦਿਆਂ ਵਾਸਤੇ ਕੀ ਹੈ ਜਿਹੜਾ ਹੁਣ ਕਿਹੜੇ ਕਿਹੜੇ ਬੰਪਰ ਲੈ ਕੇ ਆ ਰਹੇ ਹੋ?
150 ਤੋਂ ਪਲੱਸ ਕਰੋੜਪਤੀ ਤੇ 1000 ਤੋਂ ਪਲੱਸ ਲੱਖਪਤੀ ਬਣਾ ਚੁੱਕੇ ਨੇ। ਆਲ ਇੰਡੀਆ ਦੇ ਵਿੱਚ ਰਿਕਾਰਡ ਆ, ਹਾਲੇ ਤੱਕ ਕੋਈ ਤੋੜ ਨਹੀਂ ਸਕੇ ਇਹਨਾਂ ਦਾ। ਹਾਂਜੀ,
ਦੂਜੀ ਗੱਲ, ਪਹਿਲਾਂ ਤੁਸੀਂ ਮਿਲਦੇ ਕਿੱਥੇ ਕਿੱਥੇ ਇਹ ਵੀ ਦੱਸ
ਮਿਲਦੇ ਸਰ। ਦੇਖੋ, ਜਿਹੜਾ ਤਾਂ ਮੰਗਲਵਾਰ ਦਾ ਦਿਨ ਆ, ਸਟਾਰਟਿੰਗ ਤੋਂ ਗੱਲ ਕਰਦਾ ਮੈਂ।
ਜੀ।
ਮੰਗਲਵਾਰ ਨੂੰ ਮਿਲੂੰਗਾ ਮੈਂ ਤੁਹਾਨੂੰ ਬਠਿੰਡੇ, ਹਾਜੀ ਰਤਨ ਰੋਡ, ਸਬਜ਼ੀ ਮੰਡੀ, 4 ਨੰਬਰ ਗੇਟ ਵੜ ਕੇ ਨੇੜੇ ਯੂਨੀਅਨ ਬੈਂਕ, ਦੁਕਾਨ ਨੰਬਰ 42 ਤੇ।
ਜੀ।
ਹਾਂਜੀ, ਲੁਧਿਆਣੇ ਸ਼ਨੀਵਾਰ ਜੀ।
ਲੁਧਿਆਣਾ ਕਿਹੜੇ ਦਿਨ? ਜੀ
ਉੱਥੇ ਤੁਸੀਂ ਆਪਣੇ ਟੋਕਨ ਐਡਵਾਂਸ ਵੀ ਲਵਾ ਸਕਦੇ ਹੋ। ਘੰਟਾ ਘਰ GTB market, ਦੁਕਾਨ ਨੰਬਰ 40 ਤੇ ਟੋਕਨ ਲੱਗਦਾ ਜੀ।
ਜੀ,
ਨੇੜੇ ਮਨਰਬਾ ਮਾਰਕੀਟ ਹੈ ਘੰਟਾ ਘਰ 'ਚ ਹੀ, ਉੱਥੇ ਬੇਸਮੈਂਟ ਦੇ ਵਿੱਚ 16 ਨੰਬਰ ਸ਼ਾਪ ਭਨੋਟ ਇੰਟਰਪ੍ਰਾਈਜ਼, ਉੱਥੇ ਮੈਂ ਬੈਠੂੰਗਾ। ਉਹਨਾਂ ਨੇ ਤੁਹਾਨੂੰ ਦੱਸ ਦੇਣਾ ਵੀ ਸਾਹਮਣੇ ਪੰਡਿਤ ਜੀ ਬੈਠੇ ਨੇ।
ਠੀਕ ਆ। ਤੇ ਤੀਜਾ ਬਾਕੀ ਦਿਨ ਅਮਰਗੜ੍ਹ, ਐਤਵਾਰ ਦੀ ਛੁੱਟੀ?
ਬਾਕੀ ਦੇ ਨਾਮ ਅਮਰਗੜ੍ਹ ਬੈਠੇ ਆ ਜੀ। ਐਤਵਾਰ ਦੀ ਕੋਈ ਛੁੱਟੀ ਨਹੀਂ, 12 ਮਹੀਨੇ 30 ਦਿਨ ਕੋਈ ਛੁੱਟੀ।
ਤਾਂ ਲਾਂਭਾ ਬਹੁਤ ਆਉਂਦਾ ਵੀ ਅਸੀਂ ਫੋਨ ਲਾਈ ਨਾ, ਫੋਨ ਗਾਂਹ ਕੋਈ ਚੱਕਦਾ ਨਹੀਂ।
ਮੈਂ ਤਾਂ ਉਹ ਦੇਖੋ ਪਹਿਲੀ ਗੱਲ ਕਹਤੀ, ਪਹਿਲਾ ਨੰਬਰ ਤਾਂ ਦੇਖੋ WhatsApp ਤੋਂ ਗੁਰੇਜ਼ ਕਰੋ, ਆਨਲਾਈਨ ਟਿਕਟ ਪਾਓ ਹੀ ਨਾ, ਠੀਕ ਹੈ।
ਹੂੰ
ਜਿਹੜੀ ਗੱਲ ਫੋਨ ਤੇ ਉਹਨਾਂ ਨੇ ਪੁੱਛਣੀ ਪੰਡਿਤ ਜੀ ਹੈਗੇ ਨਾ ਨਹੀਂ ਹੈਗੇ, ਉਹ ਮੈਂ ਕਲੀਅਰ ਕਰਤੀ। WhatsApp ਵਾਲਾ ਕੰਮ ਛੱਡ ਦਿਓ, ਫਰਾਡ WhatsApp ਤੇ ਹੁੰਦਾ। ਜਿਹੜੇ ਲੋਕ ਸਾਡੇ ਕੋਲ ਟਿਕਟ ਪਾਉਂਦੇ ਨੇ ਕੋਰੀਅਰ ਕਰਵਾ ਸਕਦੇ। ਮੈਂ ਤਾਂ ਕਹਿਣਾ ਵੀ ਇੱਕ ਵਾਰ ਉਰੇ ਆਓ ਪਹਿਲਾਂ, ਮੈਨੂੰ ਮਿਲ ਕੇ ਜਾਓ, ਉਸ ਤੋਂ ਬਾਅਦ ਦੇ ਵਿੱਚ ਕੋਰੀਅਰ ਕਰਵਾ ਲਓ। ਆਹ ਟਿਕਟ ਤੁਸੀਂ ਮੈਨੂੰ 200 ਰੁਪਈਆ ਪਾਤਾ ਜੀ ਆਨਲਾਈਨ ਵੀ ਪੰਡਿਤ ਜੀ ਸਾਨੂੰ ਟਿਕਟ ਪਾ ਦਿਓ 1.5 ਕਰੋੜ ਵਾਲੀ, ਤੁਹਾਡਾ 200 ਆ ਗਿਆ, 200 ਕੈਮਰਾਮੈਨ ਨੇ ਪਾਤਾ, 200 ਬੰਦੇ ਨੇ ਬਾਹਰ ਖੜਾ, ਤਿੰਨ ਬੰਦਿਆਂ ਨੇ ਮੈਨੂੰ 2-200 ਰੁਪਈਆ ਪਾਤਾ।
ਜੀ ਜੀ ਜੀ,
ਤੁਸੀਂ ਇੱਕ ਦੂਜੇ ਨੂੰ ਜਾਣਦੇ ਤਾਂ ਹੈ ਨਹੀਂ ਮੰਨ ਲਓ, ਠੀਕ ਹੈ।
ਨਹੀਂ ਜਾਣਦੇ।
ਇਹ ਟਿਕਟ ਦੀ ਫੋਟੋ ਮੈਂ ਤੁਹਾਨੂੰ ਭੇਜਤੀ, ਤੁਹਾਡੀ 200 ਮੇਰੇ ਕੋਲ ਆ ਗਿਆ, ਤੁਹਾਡੀ ਟਿਕਟ ਪੈ ਗਈ ਤੁਹਾਡੇ ਹਿਸਾਬ ਨਾਲ, ਹਨਾ।
ਹਾਂ ਹਾਂ,
ਉਸ ਤੋਂ ਬਾਅਦ ਇਹੀ ਟਿਕਟ ਦੀ ਫੋਟੋ ਮੈਂ ਇੱਧਰ ਭੇਜਤੀ, ਇਹੀ ਟਿਕਟ ਦੀ ਫੋਟੋ ਉੱਧਰ ਪੈ ਗਈ, ਇੱਕ ਟਿਕਟ ਕੈ ਥਾਵੇਂ ਵਿਕ ਗਈ ਜੀ।
ਸਹੀ ਗੱਲ ਹੈ
ਦੂਜਾ ਨੰਬਰ ਇਹਦਾ ਨਾਮ ਗਰੰਟਡ ਆ ਜੀ।
ਜੀ।
ਇਹ ਪਬਲਿਕ ਦੇ ਵਿੱਚ ਵਿਕੀ ਹੋਈ ਟਿਕਟ ਦੇ ਵਿੱਚ ਨਾਮ ਆਉਣਾ, ਤੇ ਮੈਂ ਇਹਨੂੰ ਟਿਕਟ ਨੂੰ ਕਰਾ ਦੇਣਾ ਅਨਸੋਲਡ।
ਅੱਛਾ,
ਇਹ ਟਿਕਟ ਵਿਕੀ ਹੋਈ ਨਹੀਂ ਹੈਗੀ ਤੇ ਨਾਮ ਕਿੱਥੋਂ ਆ ਜਾਊਗਾ? 100 ਬੰਦੇ ਨੇ ਪੈਸੇ ਪਾਤੇ ਯਾਰ, ਉਹਨਾਂ ਨੂੰ ਥੋੜ੍ਹਾ ਸੁਪਨੇ ਆਉਂਦੇ ਮੈਂ ਕਿਹੜੀ ਟਿਕਟ ਭੇਜ ਰਿਹਾ, ਥਾਂ ਥਾਂ ਭੇਜਤੀ ਆ ਫੋਟੋ।
ਹੁਣ ਆਹ ਜਿਹੜੀ ਗੱਲ ਤੁਸੀਂ ਨਾ, ਤੁਸੀਂ ਬਹੁਤ ਬੰਦਿਆਂ ਦੇ ਪੈਸੇ ਬਚਾਏ।
ਬਈ ਜੀ ਮੋਢੇ ਤੇ ਬੈਗ ਹੁੰਦਾ ਸੀ, ਗਰਮੀ ਦਾ ਟਾਈਮ ਹੁੰਦਾ ਯਾਰ, ਤੇ ਕੱਲੀ ਕੱਲੀ ਦੁਕਾਨ ਤੇ ਜਾ ਕੇ ਪੰਡਤ ਕਹਿੰਦਾ ਬਾਈ ਟਿਕਟ ਪਾਉਣੀ ਹੈ, ਟਿਕਟ ਪਾਉਣੀ ਹੈ।
ਹਾਂ,
ਜੇਕਰ ਇਮਾਨਦਾਰੀ ਨਾਲ ਕੰਮ ਕਰਦੇ ਤਾਂ ਅੱਜ ਮੈਂ 4 ਆਫਿਸਾਂ ਦਾ ਮਾਲਕ ਬਣਿਆ ਬੈਠਾ। ਪਰ ਜਿਹੜੀ ਹੋਲੀ ਬੰਪਰ ਦੀ ਟਿਕਟ ਆ ਪੰਜਾਬ ਸਰਕਾਰ ਦੀ, ਸਿਰਫ 6 ਲੱਖ ਟਿਕਟ ਦੀ ਸਕੀਮ ਆ।
ਅੱਛਾ
6 ਲੱਖ ਦੇ 3 ਲੱਖ ਏ ਦੀ ਆ, 3 ਲੱਖ ਵੀਹ ਦੀ ਆ।
ਜੀ।
ਤੇ ਇਹਦੇ ਵਿੱਚ ਸੇਮ ਨੰਬਰ ਹੁੰਦਾ ਜੀ ਏ ਵੀ ਦਾ, ਮੈਂ ਕਹੂੰਗਾ ਦਿਖਾ ਦਿਓ ਮਾੜਾ ਜਿਹਾ।
ਠੀਕ ਹੈ, ਇਹ ਟਿਕਟ ਪਾਉਣ ਦਾ ਫਾਇਦਾ ਵੀ ਜੇ ਟਿਕਟਾਂ ਪਾਉਣੀਆਂ ਤਾਂ ਦੋ ਪਾਓ ਘੱਟੋ ਘੱਟ।
ਜੀ
ਪਰ ਅਸੀਂ ਤਾਂ ਇਹ ਕਹਿੰਦੇ ਵੀ ਮਿਥੁਨ ਰਾਸ਼ੀ ਤੇ ਤੁਲਾ ਰਾਸ਼ੀ ਵਾਲੇ ਕੰਬੋ ਪੈਕ ਪਾਓ, 2200 ਰੁਪਏ ਵਾਲਾ ਜਾਂ 3200 ਵਾਲਾ। ਪਰ ਜੇਕਰ ਤੁਹਾਡੀ ਜੇਬ ਇਜਾਜ਼ਤ ਨਹੀਂ ਦਿੰਦੀ, ਤੁਹਾਡੇ ਕੋਲ 500 ਰੁਪਏ ਪਾ ਤੁਸੀਂ ਸਿੰਗਲ ਵੀ ਸਕਦੇ ਹੋ, ਪਰ 1000 ਦੀਆਂ ਦੋ ਟਿਕਟਾਂ ਸੇਮ ਨੰਬਰ ਪਾਉਣ ਦਾ ਬੈਨੀਫਿਟ ਇਹ ਆ, ਮੰਨ ਲਓ ਕੋਟਲੀ ਸਾਹਿਬ ਕੱਲ੍ਹ ਨੂੰ ਇਨਾਮ ਆ ਗਿਆ 20 74 88 59 ਨੰਬਰ ਤੇ, ਬੰਦੇ ਕੋਲ ਟਿਕਟ ਪਈ ਉਹ ਸਿੰਗਲ ਏ ਦੀ 74 88 59, ਉਹਨੂੰ ਸਾਰੀ ਜ਼ਿੰਦਗੀ ਪਛਤਾਵਾ ਰਹੂਗਾ ਵੀ ਜੇ ਮੈਂ 20 ਸੀਰੀਜ਼ ਦੀ ਪਾਲਣ ਦਾ ਨਾਮ ਮੇਰੇ ਕੋਲ ਆ ਜਾਂਦਾ।
ਜੀ, ਹਾਂ ਹਾਂ ਜੀ।
ਟੋਟਲ 25,816 ਬੰਦੇ ਇਨਾਮੀ ਬਣਨਗੇ ਜਿਹਦੇ ਵਿੱਚੋਂ, ਤੇ 8,56,10,000 ਰੁਪਇਆ ਅਮਾਉਂਟ ਗੌਰਮੈਂਟ ਨੇ, ਪੰਜਾਬ ਸਰਕਾਰ ਨੇ ਪਬਲਿਕ ਦੇ ਵਿੱਚ ਦੇਣੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurpreet kotli ਅੱਜ ਪਹੁੰਚਿਆ ਅਮਰਗੜ੍ਹ। ਅਮਰਗੜ੍ਹ ਦੇ ਵਿੱਚ ਪੰਡਤ ਲਾਟਰੀ ਵਾਲੇ, ਤੁਸੀਂ ਸਾਰੇ ਜਾਣਦੇ ਹੋ, ਕੋਈ ਇਹਨਾਂ ਨੂੰ ਇੰਟਰੋਡਿਊਸ ਕਰਾਉਣ ਦੀ ਲੋੜ ਨਹੀਂ। ਕੁੰਡਲੀ ਦੇਖ ਕੇ ਲਾਟਰੀ ਦਾ ਨੰਬਰ ਪਵਾਉਂਦੇ ਨੇ। ਪਿਛਲੀ ਵਾਰ ਇਹਨਾਂ ਨੇ ਕਿਹਾ ਸੀਗਾ ਕਿ ਜਿਹੜਾ ਲੋਹੜੀ ਬੰਪਰ ਹੈ ਉਹ ਮਿਥਨ ਦੇ ਵਿੱਚ, ਕੁੰਭ ਦੇ ਵਿੱਚ ਤੇ ਇੱਕ ਹੋਰ ਰਾਸ਼ੀ ਪੁੱਛ ਲਾਂਗੇ, ਉਹਨਾਂ 'ਚ ਲੱਗੂਗਾ, ਤੇ ਵਾਕਈ ਉਹਨਾਂ 'ਚ ਲੱਗਿਆ ਵੀ। ਇੱਥੋਂ ਤੱਕ ਕਿ ਇਹਨਾਂ ਦੀ ਦੁਕਾਨ ਦੇ ਨਾਲ ਜਿਹੜਾ ਹੈਗਾ ਚਾਹ ਵੇਚਣ ਵਾਲਾ ਸੀ ਨਾ, ਉਹਨਾਂ ਨੂੰ 25 ਲੱਖ ਰੁਪਏ ਦਾ ਜਿਹੜਾ,
ਚਾਹ ਵੇਚਣ ਵਾਲੇ ਨਹੀਂ, ਨਹੀਂ, ਚਾਹ ਵੇਚਣ ਵਾਲੇ ਨਹੀਂ, ਢਾਬੇ ਤੇ ਕੰਮ ਕਰਦਾ ਬੰਦਾ, ਉੱਤਰਾਖੰਡ ਦਾ ਰਹਿਣ ਵਾਲਾ, ਢਾਬੇ ਤੇ ਕੰਮ ਕਰਦਾ, ਫੋਟੋ ਲੱਗੀ ਹੋਈ ਆ, ਤੇ ਉਹਨੇ ਆਪਣੀ ਮਿਸਿਸ ਦੇ ਨਾਮ ਤੇ, ਚੰਦਰਾ ਦੇਵੀ ਦੇ ਨਾਮ ਤੇ ਪਾਈ ਸੀ ਟਿਕਟ, ਤੇ 21 ਲੱਖ ਰੁਪਏ ਦਾ ਫਸਟ ਪ੍ਰਾਈਜ਼ ਲੱਗਿਆ ਤੇ ਘੂਰ ਕੇ ਟਿਕਟ ਦਿੱਤੀ ਸੀ।
ਅੱਛਾ ਢਾਬੇ ਤੇ ਕੰਮ ਕਰਨ ਵਾਲੇ ਤੋਂ, ਠੀਕ ਆ ਜੀ, ਘੂਰ ਕੇ। ਤੇ ਮੈਂ ਤਾਂ ਨਹੀਂ ਇੰਟਰੋ ਕਰਾਈ ਕਿਉਂਕਿ ਬੰਦੇ ਸਾਰੇ ਜਾਣਦੇ ਆ। ਤੇ ਐਤਕੀ ਤੁਸੀਂ ਕਮਾਲ ਕੀਤਾ, ਜਿਹੜਾ ਮੰਨ ਲਓ ਜਿੱਦਾਂ ਲੁਧਿਆਣੇ ਕਿੱਥੇ ਤੇ ਨਿਕਲਦਾ ਚੱਕਰ ਜਿਹਾ ਵੀ ਕਹਿੰਦੇ ਤੁਸੀਂ ਘੁਮਾਇਆ ਸੀ
ਹਾਂਜੀ, ਮਸ਼ੀਨ ਮੈਂ ਵੀ ਕਮਾ ਸਕਦਾ, ਤੁਸੀਂ ਵੀ ਕਮਾ ਸਕਦੇ ਹੋ, ਤੇ ਜਿਹੜੇ ਵੀ ਟਿਕਟ ਪਾਉਣਗੇ ਇਹ ਵੀ ਕਮਾ ਸਕਦੇ ਨੇ ਜੀ, ਕੋਈ ਉੱਥੇ ਰੋਕ ਨਹੀਂ ਹੈਗੀ।
ਕਿਆ,
ਆਮ ਪਬਲਿਕ ਇਨਾਮ ਕੱਢਦੀ ਆ, ਪਬਲਿਕ ਹੁੰਦੀ ਆ, ਤੇ ਅਸੀਂ ਕੋਈ ਬੰਦ ਕਮਰੇ ਵਾਲਾ ਸਿਸਟਮ ਨਹੀਂ ਹੈਗਾ।
ਮਤਲਬ ਕਿ ਸਾਰੀਆਂ ਸਰਕਾਰੀ ਲਾਟਰੀਆਂ ਪਾਉਣੇ ਆਪਾਂ
ਸਰਕਾਰੀ ਜੀ, ਉੱਥੇ ਦੇਖੋ ਜਿਹੜੇ ਇਨਾਮ ਨਿਕਲਣੇ ਨੇ, ਕਿਸੇ ਵੀ ਵੀਰ ਨੇ ਟਿਕਟ ਆਪਣੀ ਮਸ਼ੀਨ ਘੁਮਾਉਣੀ ਹੋਵੇ ਜਾਂ ਦੇਖਣਾ ਹੋਵੇ ਜਾ ਕੇ ਲੁਧਿਆਣੇ ਜ਼ਿਲ੍ਹਾ ਪ੍ਰੀਸ਼ਦ ਕੇਂਦਰ ਦੇ ਵਿੱਚ ਘੰਟਾ ਘਰ ਤੋਂ ਸਿਰਫ 5 ਮਿੰਟ ਦਾ ਰਸਤਾ ਪੈਦਲ, ਉੱਥੇ ਜਾ ਕੇ ਦੇਖ ਸਕਦਾ ਤੇ ਘੁਮਾ ਸਕਦਾ ਮਸ਼ੀਨ।
ਜੀ ਜੀ। ਚਲੋ ਠੀਕ ਆ ਜੀ। ਹੁਣ ਚਲੋ ਇਹਦਾ ਹੋ ਗਈਆਂ ਪੁਰਾਣੀਆਂ ਗੱਲਾਂ, ਹੁਣ ਪੰਡਤ ਜੀ ਨਵੇਂ ਬੰਦਿਆਂ ਵਾਸਤੇ ਕੀ ਹੈ ਜਿਹੜਾ ਹੁਣ ਕਿਹੜੇ ਕਿਹੜੇ ਬੰਪਰ ਲੈ ਕੇ ਆ ਰਹੇ ਹੋ
ਹਾਂਜੀ, ਮੈਂ ਇਹ ਵੀ ਦੱਸਦਾ, ਪਹਿਲਾਂ ਮੈਂ ਸਟਾਰਟਿੰਗ ਦੇ ਇੱਕ ਵਿੱਚ ਗੱਲ ਕਹੂੰਗਾ ਵੀ ਵੀਡੀਓ ਨੂੰ ਸ਼ੇਅਰ ਕਰਨਾ, ਕਿਉਂਕਿ ਸ਼ੇਅਰ ਕਰਦੇ ਸੋਨੇ ਦੀ ਅੰਗੂਠੀ, ਐਂਡਰਾਇਡ ਮੋਬਾਈਲ, ਕੀਪੈਡ ਮੋਬਾਈਲ, ਦੋ ਸਰਪ੍ਰਾਈਜ਼ ਗਿਫਟ 5 ਕਸਟਮਰ ਚੁਣਨੇ ਨੇ, ਆਪਾਂ ਪਹਿਲਾਂ ਵੀ ਬੋਲੇ ਹੋਏ ਆ ਚੀਜ਼, ਠੀਕ ਹੈ।
ਜੀ?
ਤੇ ਉਸ ਤੋਂ ਬਾਅਦ ਦੇ ਵਿੱਚ ਇਸ ਵਾਰ ਕਿਸੇ ਲਾਟਰੀ ਵਾਲੇ ਨੇ ਕੰਮ ਨਹੀਂ ਕਰਿਆ, ਲੱਕੀ ਕਸਟਮਰ ਵੀ ਚੁਣਨੇ ਜਾ ਰਹੇ ਹਾਂ। ਰੱਖੜੀ ਤੋਂ ਦੂਜੇ ਦਿਨ ਬੁਲਟ ਮੋਟਰਸਾਈਕਲ ਨਾਲ ਸਨਮਾਨ ਕਰੂੰਗਾ, ਜਿਹੜੇ ਵੀਰ ਸਾਡੇ ਕੋਲ ਟਿਕਟਾਂ ਖਰੀਦਦੇ ਉਹਨਾਂ 'ਚ ਇੱਕ ਬੰਦੇ ਨੂੰ ਫੋਨ ਕਰਾਂਗੇ,
ਲਓ ਜੀ, ਪੰਡਤ ਜੀ ਨੇ ਦੂਜਾ ਆਫਰ ਦੂਹਰਾ ਦੇਤਾ, ਕਹਿੰਦੇ ਇੱਕ ਤਾਂ ਸਰਕਾਰ ਨੇ ਇਨਾਮ ਦੇਣਾ ਤੇ ਦੂਜਾ ਪੰਡਤ ਨੇ ਦੇਣਾ, ਤਾਂ ਗੱਲ ਹੀ ਬਣ ਗਈ।
ਇੱਕ ਪੰਡਤ ਨੇ ਦੇਣਾ।
ਲਓ ਪੰਡਤ ਕੋਲੇ ਜੇ ਨਾਮ ਪਾਉਣ ਦਾ ਤਰੀਕਾ ਵੀ ਬੁਲਟ ਮੋਟਰਸਾਈਕਲ ਵੀ ਆਉਣਾ।
ਹਾਂਜੀ ਹਾਂਜੀ
ਵੀਡੀਓ ਸ਼ੇਅਰ ਕਰੋਗੇ ਤਾਂ ਸੋਨੇ ਦੀਆਂ ਮੁੰਦਰੀਆਂ ਤੇ ਪਤਾ ਨਹੀਂ ਕੀ ਕੀ ਕੁਛ ਦੇ ਦੇਣਾ ਬਾਈ।
ਹਾਂਜੀ,
ਹੁਣ ਬਾਈ ਜੀ ਆਪਾਂ ਗੱਲਬਾਤ ਕਰਗੇ ਮਾੜਾ ਜਿਹਾ, ਕਿਉਂਕਿ ਕਈ
ਗੱਲਬਾਤ ਤੋਂ ਫਿਰ ਇੱਕ ਗੱਲ ਰੋਕਦਾ ਵੀਰੇ, ਵੀ ਜਦ ਮੇਰੇ ਕੋਲ ਆਉਣਾ ਮਿਥੁਨ ਰਾਸ਼ੀ ਤੇ ਤੁਲਾ ਰਾਸ਼ੀ ਵਾਲਿਆਂ ਨੇ ਕੇਸੀ ਨਹਾ ਕੇ ਸੁੱਚਮ ਕਰਕੇ, ਠੀਕ ਹੈ ਜੀ, ਲਾਲ ਕੱਪੜੇ ਦੇ ਵਿੱਚ ਇੱਕ 5 ਦਾ ਠੋਲੂ, ਇੱਕ 1 ਦਾ ਠੋਲੂ, ਕਾਗਜ਼ ਦੇ ਪੈਸੇ ਨਹੀਂ ਹੋਣਾ ਚਾਹੀਦਾ, 6 ਰੁਪਏ ਦਾਨ ਪਾਤਰ ਦੇ ਵਿੱਚ ਹੋਣੇ ਚਾਹੀਦੇ ਨੇ। ਤੇ ਫਿਰ ਆਪਣਾ ਡੇਟ ਆਫ ਬਰਥ ਲਿਆਉਣਾ, ਜਨਮ ਦਾ ਟਾਈਮ ਲੈ ਕੇ ਉਹਨਾਂ ਨਾਲ ਫਿਰ ਕੁੰਡਲੀ ਬਣਾ ਕੇ ਟਿਕਟਾਂ ਦਊਂਗਾ, ਫਿਰ ਦੇਖੋ ਵੀ ਕਿਵੇਂ ਨਾਮ ਲੱਗਦਾ।
ਤੇ ਇਹ ਮਿਥਨ ਤੇ ਕਿਹੜੀ ਰਸ ਦੇ ਸਕਦੇ ਨੇ ਐਤਕੀ ਮਿਥਨ ਤੇ ਤੁਲਾ ਨਿਕਲੂਗੀ ਫਿਰ ਕਿਹੜਾ ਨਾਮ ਆ?
ਮਿਥੁਨ ਤੇ ਤੁਲਾ, ਹਾਂਜੀ ਪੱਕਾ ਨਿਕਲੂਗੀ।
ਹੋਲੀ ਬੰਪਰ।
ਹੋਲੀ ਬੰਪਰ ਹੈ ਜੀ, ਤੇ ਵਿਸਾਖੀ ਵੀ ਆ ਜਾਣਾ, ਤੇ ਮੰਥਲੀ ਲੋਟਰੀ ਵੀ ਇੱਕ 22 ਤਰੀਕ ਨੂੰ 50 ਲੱਖ ਰੁਪਏ ਦਾ ਪ੍ਰਾਈਜ਼ ਨਿਕਲ ਜਾ ਰਿਹਾ।
1000 ਰੁਪਏ ਟਿਕਟ ਆ ਤੇ ਸਿਰਫ 20,000 ਟਿਕਟ ਪ੍ਰਿੰਟ ਹੋਈ ਆ। ਜੋ ਪਹਿਲਾਂ ਲੈ ਜਾਊਗਾ ਲੈ ਜਾਊਗਾ, ਜਿਹੜਾ ਰਹਿ ਜਾਊਗਾ ਰਹਿ ਜਾਊਗਾ। ਕੋਈ ਸਟਾਕ ਲੋਕਾਂ ਕੋਲ ਤਾਂ ਹੈ ਹੀ ਨਹੀਂ ਉਹ।
ਅੱਛਾ,
ਆਪਣੇ ਕੋਲ ਵੀ ਤਕਰੀਬਨ 100-150 ਟਿਕਟ ਬਚਦੀ ਆ।
ਕਿਆ ਬਾਤ। ਇਹਨਾਂ ਕੋਲੇ ਕਿਉਂ ਵੱਜਦੀ ਆ? ਕਿਉਂਕਿ ਜਿਹੜਾ ਪੰਡਤ ਜੀ ਕੋਲ ਹੈ, ਪੰਡਤ ਜੀ ਹੁਣ ਇੰਨਾ ਤੁਹਾਡੇ ਪਿਆਰ ਨਾਲ ਇੰਨਾ ਗਰੋ ਕਰ ਗਿਆ ਵੀ ਜਿਹੜਾ ਭਨੋਟ ਐਂਟਰਪ੍ਰਾਈਜ਼, ਇਹਦੇ ਬਾਰੇ ਤੁਸੀਂ ਆਪ ਹੀ ਦੱਸੋ
ਹਾਂਜੀ, ਇਹ ਸਾਡੇ ਜੀ ਮੇਨ ਏਜੰਸੀ ਆ ਭਨੋਟ ਇੰਟਰਪ੍ਰਾਈਜ਼, ਜਿਨ੍ਹਾਂ ਦੀ ਮੈਂ ਲੋਟਰੀ ਵੇਚਦਾ।
ਜੀ।
ਜਿੱਦਾਂ ਮੈਂ ਲੁਧਿਆਣੇ ਜਾਂਦਾ ਤਾਂ ਮੈਂ ਇਹ ਭਨੋਟ ਇੰਟਰਪ੍ਰਾਈਜ਼ 'ਚ ਬਹਿ ਕੇ ਟਿਕਟ ਵੇਚਦਾ। 150 ਤੋਂ ਪਲੱਸ ਕਰੋੜਪਤੀ ਤੇ 1000 ਤੋਂ ਪਲੱਸ ਲੱਖਪਤੀ ਬਣਾ ਚੁੱਕੇ ਨੇ। ਆਲ ਇੰਡੀਆ ਦੇ ਵਿੱਚ ਰਿਕਾਰਡ ਆ, ਹਾਲੇ ਤੱਕ ਕੋਈ ਤੋੜ ਨਹੀਂ ਸਕਿਆ ਇਹਨਾਂ ਦਾ।
150 ਕਰੋੜਪਤੀ
150 ਕਰੋੜਪਤੀ ਵਿਦ ਪ੍ਰੂਫ, ਕੋਈ ਇਹ ਨਹੀਂ ਹੈਗਾ ਵੀ ਹਵਾ 'ਚ ਟੰਗ ਨੇ। ਜੇ ਕਹਿੰਦੇ ਚੈੱਕ ਕਰਨਾ ਤਾਂ ਕਰਾ ਵੀ ਦੇਵਾਂਗੇ।
ਕਰਾ ਵੀ ਸਕਦੇ। ਠੀਕ ਆ ਜੀ ਪੰਡਤ ਜੀ।
ਠੀਕ ਹੈ ਜੀ।
ਤੇ ਇੱਕ ਤਾਂ ਤੁਸੀਂ ਦੱਸਤਾ ਵੀ ਲਾਟਰੀ ਜਿਹੜਾ ਹੈਗਾ ਬੰਦਾ ਕੇਸੀ ਨਹਾ ਕੇ ਦੂਜਾ ਦਾ, ਦੂਜੀ ਗੱਲ ਪਹਿਲਾਂ ਤੁਸੀਂ ਮਿਲਦੇ ਕਿੱਥੇ ਕਿੱਥੇ ਇਹ ਵੀ ਦੱਸ
ਹਾਂਜੀ, ਮਿਲਦੇ ਸਰ। ਦੇਖੋ, ਜਿਹੜਾ ਤਾਂ ਮੰਗਲਵਾਰ ਦਾ ਦਿਨ ਆ, ਸਟਾਰਟਿੰਗ ਤੋਂ ਗੱਲ ਕਰਦਾ ਮੈਂ।
ਜੀ।
ਮੰਗਲਵਾਰ ਨੂੰ ਮਿਲੂੰਗਾ ਮੈਂ ਤੁਹਾਨੂੰ ਬਠਿੰਡੇ, ਹਾਜੀ ਰਤਨ ਰੋਡ, ਸਬਜ਼ੀ ਮੰਡੀ, 4 ਨੰਬਰ ਗੇਟ ਵੜ ਕੇ ਨੇੜੇ ਯੂਨੀਅਨ ਬੈਂਕ, ਦੁਕਾਨ ਨੰਬਰ 42 ਤੇ, ਮੰਗਲਵਾਰ ਦੇ ਦਿਨ।
ਜੀ ਬੰਦਾ ਚੁੱਪ ਕਰਕੇ ਅੱਜ ਮੰਗਲਵਾਰ ਨੂੰ ਪੰਡਤ ਜੀ
ਹਾਂਜੀ, ਦੇਖੋ ਫੋਨ ਨੰਬਰ ਲੱਗੇ ਚਾਹੇ ਨਾ ਲੱਗੇ, ਸਾਡੇ ਰਸ ਜ਼ਿਆਦਾ ਹੁੰਦਾ, ਫੋਨ ਕਾਲਿੰਗ ਬਹੁਤ ਆਉਂਦੀ ਹੈ, ਸਾਡੇ ਕੋਲੋਂ ਚੱਕੇ ਨਹੀਂ ਜਾਂਦੇ। ਕਈ ਵੀਰ ਰਹਿ ਜਾਂਦੇ ਨੇ ਵੀ ਫੋਨ ਤਾਂ ਲੱਗਦਾ ਨਹੀਂ। ਇਹਨਾਂ ਵੀਰਾਂ ਦਾ ਫੋਨ ਲੱਗੇ ਨਾ ਲੱਗੇ, ਇਹ ਮੰਗਲਵਾਰ ਨੂੰ ਚੁੱਪ ਕਰਕੇ ਉੱਥੇ ਆ ਸਕਦੇ ਨੇ ਤੇ ਇਹਨਾਂ ਨੂੰ ਟਿਕਟ ਮਿਲੂਗੀ। ਠੀਕ ਹੈ ਜੀ।
ਮੰਗਲਵਾਰ ਨੂੰ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਬਹਿੰਦੇ ਬਠਿੰਡੇ?
11 ਤੋਂ 5 ਵਜੇ ਤੱਕ ਟਿਕਟਾਂ ਦਿੰਦੇ ਸੀ, ਹੁਣ ਮੌਸਮ ਦਾ ਫਰਕ ਪੈ ਗਿਆ, ਤਕਰੀਬਨ 2 ਘੰਟੇ ਪਹਿਲਾਂ 9 ਵਜੇ ਪਹੁੰਚ ਜਾਇਆ ਕਰਾਂਗੇ।
9 ਵਜੇ ਤੋਂ ਲੱਗੇ। ਉਹ ਤੋਂ ਬਿਨਾਂ ਮੰਗਲਵਾਰ ਤੁਹਾਡਾ ਹੈਗਾ ਬਠਿੰਡਾ, ਲੁਧਿਆਣਾ ਕਿਹੜੇ ਦਿਨ?
ਠੀਕ ਹੈ ਜੀ। ਹਾਂਜੀ, ਲੁਧਿਆਣੇ ਸ਼ਨੀਵਾਰ ਜੀ, ਉੱਥੇ ਤੁਸੀਂ ਆਪਣੇ ਟੋਕਨ ਐਡਵਾਂਸ ਵੀ ਲਵਾ ਸਕਦੇ ਹੋ।
ਜੀ
ਘੰਟਾ ਘਰ GTB market, ਦੁਕਾਨ ਨੰਬਰ 40 ਤੇ ਟੋਕਨ ਲੱਗਦਾ ਜੀ।
ਜੀ
ਨੇੜੇ ਮਨਰਬਾ ਮਾਰਕੀਟ ਹੈ ਘੰਟਾ ਘਰ 'ਚ ਹੀ, ਉੱਥੇ ਬੇਸਮੈਂਟ ਦੇ ਵਿੱਚ 16 ਨੰਬਰ ਸ਼ਾਪ ਭਨੋਟ ਇੰਟਰਪ੍ਰਾਈਜ਼, ਉੱਥੇ ਮੈਂ ਬੈਠੂੰਗਾ। ਉਹਨਾਂ ਨੇ ਤੁਹਾਨੂੰ ਦੱਸ ਦੇਣਾ ਵੀ ਸਾਹਮਣੇ ਪੰਡਿਤ ਜੀ ਬੈਠੇ ਨੇ।
ਠੀਕ ਆ। ਤੇ ਤੀਜਾ ਬਾਕੀ ਦਿਨ ਅਮਰਗੜ੍ਹ, ਐਤਵਾਰ ਦੀ ਛੁੱਟੀ।
ਬਾਕੀ ਦਿਨ ਅਮਰਗੜ੍ਹ ਬੈਠੇ ਆ ਜੀ। ਐਤਵਾਰ ਦੀ ਕੋਈ ਛੁੱਟੀ ਨਹੀਂ, 12 ਮਹੀਨੇ 30 ਦਿਨ ਕੋਈ ਛੁੱਟੀ ਨਹੀਂ। ਸਿਰਫ ਇੱਕ ਦਿਨ ਲਈ ਮੈਂ ਮਲੇਰਕੋਟਲੇ 16 ਫਰਵਰੀ ਨੂੰ ਐਤਵਾਰ ਨੂੰ ਮਲੇਰਕੋਟਲੇ ਜਾ ਰਿਹਾ। ਉਹ ਰਾਜੇ ਦੇ ਬਾਗ ਖੇੜੀ ਬ੍ਰਦਰ ਬੂਟ ਹਾਊਸ ਆ, ਉੱਥੇ ਬਹਿ ਕੇ ਟਿਕਟਾਂ ਦੇਣੀਆਂ।
ਠੀਕ ਆ ਪੰਡਤ ਜੀ। ਹੁਣ ਜਿਹੜਾ ਹੈਗਾ ਕੀ ਜਿਹੜਾ ਹੈਗਾ ਤੁਸੀਂ ਇਹ ਵੀ ਦੱਸਤਾ।
ਤੇ ਇੱਕ ਆ ਤੁਹਾਨੂੰ ਹੋਰ ਦੱਸਦਾ, ਜਿਹੜਾ ਖੇੜੀ ਬ੍ਰਦਰ ਵਾਲਾ ਮਲੇਰਕੋਟਲੇ ਦਾ ਮੈਂ ਰੱਖਿਆ ਨਾ, ਇਹਦੇ ਵਿੱਚ ਵੀ ਇੱਕ ਚਾਂਸ ਆ, ਮੈਨੂੰ ਉਹ ਸੁਪਨਾ ਆਇਆ ਸੀ ਵੀ ਮੈਂ ਉੱਥੋਂ ਟਿਕਟ ਵੇਚੀ ਤੇ ਮੇਰਾ ਨਾਮ ਲੱਗਿਆ ਫਸਟ ਪ੍ਰਾਈਜ਼। ਇਸ ਕਰਕੇ ਮੈਂ ਇੱਕ ਦਿਨ ਮਲੇਰਕੋਟਲੇ 16 ਫਰਵਰੀ ਦਾ ਸਿਰਫ ਖੇੜੀ ਬ੍ਰਦਰ ਰਾਜੇ ਦਾ ਬਾਗ ਨੇੜੇ ਮੁਲਤਾਨੀ ਚੌਂਕ, ਉੱਥੇ ਬੈਠ ਰਿਹਾ।
ਅੱਛਾ, ਇੱਕ ਬਾਈ ਮੈਨੂੰ ਲਾਂਭਾ ਬਹੁਤ ਆਉਂਦਾ ਵੀ ਅਸੀਂ ਫੋਨ ਲਾਈ ਨਾ, ਫੋਨ ਗਾਂਹ ਕੋਈ ਚੱਕਦਾ ਨਹੀਂ।
ਮੈਂ ਤਾਂ ਉਹ ਦੇਖੋ ਪਹਿਲੀ ਗੱਲ ਕਹਤੀ, ਪਹਿਲਾ ਨੰਬਰ ਤਾਂ ਦੇਖੋ WhatsApp ਤੋਂ ਗੁਰੇਜ਼ ਕਰੋ, ਆਨਲਾਈਨ ਟਿਕਟ ਪਾਓ ਹੀ ਨਾ। ਠੀਕ ਹੈ, ਜਿਹੜੀ ਗੱਲ ਫੋਨ ਤੇ ਉਹਨਾਂ ਨੇ ਪੁੱਛਣੀ ਪੰਡਿਤ ਜੀ ਹੈਗੇ ਨਾ ਨਹੀਂ ਹੈਗੇ, ਉਹ ਮੈਂ ਕਲੀਅਰ ਕਰਤੀ। WhatsApp ਵਾਲਾ ਕੰਮ ਛੱਡ ਦਿਓ, ਫਰਾਡ WhatsApp ਤੇ ਹੁੰਦਾ। ਜਿਹੜੇ ਲੋਕ ਸਾਡੇ ਕੋਲ ਟਿਕਟ ਪਾਉਂਦੇ ਨੇ ਕੋਰੀਅਰ ਕਰਵਾ ਸਕਦੇ। ਮੈਂ ਤਾਂ ਕਹਿਣਾ ਵੀ ਇੱਕ ਵਾਰ ਉਰੇ ਆਓ ਪਹਿਲਾਂ, ਮੈਨੂੰ ਮਿਲ ਕੇ ਜਾਓ, ਉਸ ਤੋਂ ਬਾਅਦ ਦੇ ਵਿੱਚ ਕੋਰੀਅਰ ਕਰਵਾ ਲਓ।
ਪੰਡਤ ਜੀ, ਕਿਉਂਕਿ ਤੁਹਾਨੂੰ ਹੁਣ ਕੋਈ ਐਂ ਤਾਂ ਨਹੀਂ ਪੰਜਾਬ ਤੋਂ ਟਿਕਟਾਂ ਪਾਉਣੇ, ਹੁਣ ਬੰਦੇ ਦਿੱਲੀੋਂ ਵੀ ਵਿਚਾਰੇ ਪਾਉਂਦੇ ਆ, ਭੋਪਾਲ ਤੱਕ ਆਉਂਦੇ ਆ, ਮੁੰਬਈ ਦਾ ਉਹ ਕਿਹੜੇ ਹਿਸਾਬ ਨਾਲ ਆਉਣਗੇ ਦੂਰ?
ਵੀਰ ਜੀ ਉਹੀ ਕਹਿਣਾ ਮੈਂ ਦੇਖੋ ਪਹਿਲੀ ਵਾਰ ਬੰਦੇ ਨੇ ਭੋਪਾਲ ਤੋਂ ਮੈਨੂੰ ਪੇਮੈਂਟ ਕਰਤੀ ਕੋਰੀਅਰ ਵਾਸਤੇ, ਉਹਨਾਂ ਦੀ ਟਿਕਟ ਲੇਟ ਹੋ ਗਈ, ਉਹਨਾਂ ਨੇ ਮੇਰੇ ਕਮੈਂਟ ਕਰਨੇ ਠੱਗ ਫਲਾਨਾ ਢਿਮਕਾ।
ਜੀ ਜੀ
ਠੀਕ ਹੈ, ਲੇਟ ਹੋਣੀ ਜ਼ਰੂਰ ਆ ਪੰਡਤ ਕੋਲ, ਕਿਉਂਕਿ ਪੰਡਤ ਲਾਟਰੀ ਉਹ ਏਜੰਸੀ ਜਿੱਥੇ 500 ਬੰਦਾ ਵੇਟਿੰਗ 'ਚ ਕੱਢਦਾ, ਠੀਕ ਹੈ।
ਜੀ।
ਇਸ ਕਰਕੇ ਮੈਂ ਕਹਿੰਦਾ ਦੇਖੋ, ਇੱਕ ਵਾਰ ਮੈਂ ਇੱਥੇ ਵਿਜ਼ਿਟ ਕਰੋ ਮੇਰੇ ਸ਼ਾਪ ਤੇ, ਉਸ ਤੋਂ ਬਾਅਦ ਜੇ ਮਿਲਣਗੇ ਮੈਨੂੰ ਨੇਚਰ ਦਾ ਪਤਾ ਲੱਗੂ। ਫਿਰ ਜੇ ਇਹਨਾਂ ਦੇ 4 ਦਿਨ ਟਿਕਟ ਲੇਟ ਵੀ ਹੋ ਜੂ, ਇਹਨਾਂ ਨੂੰ ਕੋਈ ਦਿੱਕਤ ਨਹੀਂ ਆਊਗੀ।
ਇੱਕ ਗੱਲ ਹੋਰ ਆ, ਕਿਉਂਕਿ ਆਪਾਂ ਵੀਡੀਓ ਵੀ ਕਰ ਰਹੇ ਹਾਂ ਤਾਂ ਰਾਤ ਦੇ ਆਪਾਂ ਨੂੰ ਲਗਭਗ 9 ਵਜੇ ਕਰਨੀ ਪੈਂਦੀ ਹੈ, ਕਿਉਂਕਿ ਤੁਸੀਂ ਪੰਡਤ ਜੀ ਦਾ ਆਪ ਦਾ ਪੇਜ ਵੀ ਆ, ਉਹ ਵੀ ਦੱਸ ਦਿਓ, ਉੱਥੇ ਵੀ ਦੇਖ ਸਕਦੇ ਹੋ ਘੱਟੋ ਘੱਟ 500-500
ਮੇਰਾ ਪੇਜ ਜਿਹੜਾ YouTube ਤੇ ਹੈ ਜੀ, ਪੰਡਤ ਬ੍ਰਦਰ ਅਮਰਗੜ੍ਹ ਮਲੇਰਕੋਟਲਾ, ਉੱਥੇ ਸਰਚ ਕਰ ਸਕਦੇ ਨੇ।
ਜੀ।
ਤੇ ਬਾਕੀ ਆਪਣਾ instagram ਤੇ ਪੰਡਤ ਲਾਟਰੀ ਅਮਰਗੜ੍ਹ ਤੇ facebook ਤੇ ਪੰਡਤ ਬ੍ਰਦਰ ਅਮਰਗੜ੍ਹ ਮਲੇਰਕੋਟਲਾ।
ਠੀਕ ਆ। ਤੇ ਮਤਲਬ ਤੁਸੀਂ ਇਹਨਾਂ ਦੇ ਪੇਜ ਤੇ ਦੇਖੋਗੇ ਲਗਾਤਾਰ 5-5 600 ਬੰਦਾ ਬਾਹਰ ਖੜਾ ਹੁੰਦਾ। ਪੰਡਤ ਜੀ ਮੈਨੂੰ ਆਹ ਦੱਸੋ, ਤੁਹਾਨੂੰ 600 ਬੰਦਾ ਮਿਲਣਾ, ਸਾਰਿਆਂ ਦੀ ਕੁੰਡਲੀ ਬਣਾ ਦਿੰਦੇ ਹੋ ਫਿਰ ਇਹਨਾਂ 'ਚ?
ਤਾਂ ਚੱਲੀ ਜਾਂਦਾ ਕੰਮ ਲੈ ਕੇ ਰੱਬ ਦਾ ਨਾਮ ਚੱਲੀ ਜਾਂਦਾ, ਜਾਂ ਪਰਮਾਤਮਾ ਦੇ ਸਿਰ ਤੇ ਹੱਥ ਹੁੰਦਾ ਸਭ ਕੁਝ ਹੋ ਜਾਂਦਾ ਜੀ।
ਨਹੀਂ ਕਿਸੇ
ਪੂਰਾ ਆਹ ਦੇਖੋ ਜੀ, ਜਿਹੜੇ ਤਾਂ ਪੈਨ ਫੜਦਾ ਟੋਆ ਪੈ ਗਿਆ ਉਂਗਲੀ 'ਚ, ਚੈੱਕ ਕਰ ਸਕਦੇ ਹੋ। ਜੇਕਰ ਨਹੀਂ ਕੈਮਰੇ ਚੈੱਕ ਹੁੰਦਾ ਤਾਂ ਆ ਕੇ ਚੈੱਕ ਕਰ ਲਿਓ ਚਾਹੇ।
ਨਹੀਂ ਫਿਰ ਮੰਨ ਲਾ ਤੁਸੀਂ ਆਪਦਾ ਕੋਈ ਅਸਿਸਟੈਂਟ ਨਹੀਂ ਰੱਖਿਆ ਵੀ ਤੂੰ ਬਣਾ ਦਿਆ ਕਰ ਕੁੰਡਲੀ, ਤੇ ਆਪ ਹੀ ਚੱਕਦੇ ਹੋ ਕੰਮ?
ਨਹੀਂ ਨਹੀਂ ਨਹੀਂ, ਜਿਹੜੀ ਗੱਲ ਹੁਣ ਮੇਰੇ ਹੱਥ ਤੋਂ ਹੋਣੀ ਆ, ਉਹ ਅਸਿਸਟੈਂਟ ਤੋਂ ਥੋੜ੍ਹਾ ਹੋ ਜੂ। ਫਿਰ ਤਾਂ ਲੋਕ ਹੀ ਲਾਟਰੀਆਂ ਵੇਚਦੇ ਨੇ ਵੀਰੇ।
ਹਾਂ
ਪੰਡਤ ਦਾ ਵੇਚਣ ਦਾ ਲਾਟਰੀ ਦਾ ਤਰੀਕਾ ਵੀ ਵੱਖਰਾ ਤੇ ਇਨਾਮ ਦੇਣ ਦਾ ਵੀ ਤਰੀਕਾ ਵੱਖਰਾ। ਹੁਣ ਕਿਸੇ ਕੋਲ ਮੰਨ ਲਓ 6 ਰੁਪਏ ਵਾਲੀ ਟਿਕਟ ਨਹੀਂ ਹੁੰਦੀ ਇੰਨੀ ਛੋਟੀ ਜੀ, ਜਿਵੇਂ ਹੁਣ ਮੰਨ ਲਓ 200 ਸੀਰੀਜ਼ ਆ, ਇਹਦੇ 18 ਲੱਖ ਦਾ ਪ੍ਰਾਈਜ਼ ਲੱਗ ਗਿਆ, 9000 ਦਾ ਲੱਗ ਗਿਆ, 200 ਗੁਣਾ 18 ਲੱਖ ਮਿਲਣਾ।
ਹਾਂ ਹਾਂ, ਛੋਟ ਜੀ ਜੀ
ਲਾਟਰੀ ਵਾਲੇ ਕੀ ਕਰਦੇ ਨੇ, ਕਹਿੰਦੇ ਤੁਹਾਡੇ ਟੈਕਸ ਪਊਗਾ 18 ਲੱਖ ਤੇ, ਪਰ ਇਹ ਇਨਾਮ 9000 ਦਾ ਨਾ 200 ਟਿਕਟ ਤੇ ਲੱਗੇ ਤੇ ਕੋਈ ਟੈਕਸ ਨਹੀਂ, 18 ਲੱਖ ਦਾ 18 ਲੱਖ ਪੂਰਾ ਮਿਲੂ।
ਜੀ।
ਜਦੀ ਨਾਲ ਦੀ ਨਾਲੇ ਪੰਡ ਲਾਟਰੀ ਏਜੰਸੀ ਦੇ ਸਕਦੀ ਆ। ਇਹ ਨਹੀਂ ਕਹਾਂਗੇ ਵੀ ਹਾਂ ਜੀ ਤੁਸੀਂ ਜਮ੍ਹਾਂ ਕਰਾ ਜਾਓ, ਕੱਲ੍ਹ ਨੂੰ ਲੈ ਜਿਓ, ਮੰਗਾਉਣੇ ਨੇ ਪੈਸੇ, ਇਹ ਕੰਮ ਨਹੀਂ ਹੋਊਗਾ। ਪੰਡ ਦੇ ਇਸ ਕਰਕੇ ਵੀ ਗਾਹਕ ਬਹੁਤ ਆਉਂਦਾ ਵੀ ਔਨ the spot ਇੱਥੇ ਇਨਾਮ ਦਿੱਤਾ ਜਾਂਦਾ। ਦੇਖੋ ਜੋ ਟਿਕਟ ਕਲੇਮ ਹੋਣੀ ਆ ਉਹ ਗੱਲ ਵੱਖਰੀ, ਉਹ ਵੀ ਅਸੀਂ ਅਗਲੇ ਦਾ ਇੰਨਾ ਨਹੀਂ ਵੀ ਗੇੜੇ ਮਰਵਾਵਾਂਗੇ। ਕਸਟਮਰ ਆਊਗਾ, ਟਿਕਟ ਲਿਆਊਗਾ, ਨਾਲ ਦੀ ਨਾਲ ਕਲੇਮ ਕਰਕੇ 10 ਮਿੰਟਾਂ 'ਚ ਉਹਦਾ ਫਾਰਮ ਭਰ ਕੇ ਜੋ ਸਾਡੇ 50-60 ਰੁਪਏ ਸਟਾਮ ਦੇ ਲੱਗਣੇ ਨੇ ਉਹ ਵੀ ਅਸੀਂ ਆਪਦੇ ਪੱਲਿਓਂ ਲਾਵਾਂਗੇ।
ਤੇ ਹੁਣ ਜਿਹੜੇ ਆ ਆਪਾਂ ਗੱਲ ਕਰੀਏ, ਹੋਲੀ ਬੰਪਰ ਰੱਖੀ ਬੈਠਾ ਬਾਬਾ ਜੀ, ਇਹ 1 ਕਰੋੜ ਦਾ ਨਾਮ ਹੈ?
ਹਾਂਜੀ, ਹੋਲੀ ਬੰਪਰ ਹੈ 2.5 ਕਰੋੜ ਵੀਰੇ, ਬਹੁਤ ਵਧੀਆ ਸਕੀਮ ਆ।
2.5 ਕਰੋੜ। ਅੱਛਾ, ਦੂਜਾ ਨਾਮ
ਦੇਖੋ ਵੱਡੀ ਗੱਲ ਇਹ ਆ ਵੀ ਜਿਹੜੀ ਜਿਵੇਂ ਹੁਣ ਆਪਣੇ ਲੋਹੜੀ ਬੰਪਰ ਸੀ, ਦੀਵਾਲੀ ਬੰਪਰ 20 ਲੱਖ ਟਿਕਟ ਪ੍ਰਿੰਟ ਹੋਈ ਸੀ, ਲੋਹੜੀ ਬੰਪਰ ਹੋਈ ਸੀ 16 ਲੱਖ, 8 ਲੱਖ ਈ ਚ, 8 ਲੱਖ 20 ਚ।
ਜੀ। ਅੱਛਾ
ਪਰ ਜਿਹੜੀ ਹੋਲੀ ਬੰਪਰ ਦੀ ਟਿਕਟ ਆ ਪੰਜਾਬ ਸਰਕਾਰ ਦੀ ਸਿਰਫ 6 ਲੱਖ ਟਿਕਟ ਦੀ ਸਕੀਮ ਆ।
ਅੱਛਾ
6 ਲੱਖ ਦੇ 3 ਲੱਖ ਏ ਦੀ ਆ, 3 ਲੱਖ 20 ਦੀ ਆ।
ਜੀ
ਤੇ ਇਹਦੇ ਵਿੱਚ ਸੇਮ ਨੰਬਰ ਹੁੰਦਾ ਜੀ, ਇਹ ਵੀ ਦਾ ਮੈਂ ਕਹੂੰਗਾ ਦਿਖਾ ਦਿਓ ਮਾੜਾ ਜਿਹਾ, ਠੀਕ ਹੈ। ਇਹ ਟਿਕਟ ਪਾਉਣ ਦਾ ਫਾਇਦਾ ਵੀ ਜੇ ਇਹ ਟਿਕਟਾਂ ਪਾਉਣੀਆਂ ਤਾਂ ਦੋ ਪਾਓ ਘੱਟੋ ਘੱਟ, ਪਰ ਅਸੀਂ ਤਾਂ ਇਹ ਕਹਿੰਦੇ ਵੀ ਮਿਥੁਨ ਰਾਸ਼ੀ ਜਾਂ ਤੁਲਾ ਰਾਸ਼ੀ ਵਾਲੇ ਕੰਬੋ ਪੈਕ ਪਾਓ 2200 ਰੁਪਏ ਵਾਲਾ ਜਾਂ 3200 ਵਾਲਾ।
ਜੀ
ਪਰ ਜੇਕਰ ਤੁਹਾਡੀ ਜੇਬ ਇਜਾਜ਼ਤ ਨਹੀਂ ਦਿੰਦੀ, ਤੁਹਾਡੇ ਕੋਲ 500 ਰੁਪਏ ਪਾ ਤੁਸੀਂ ਸਿੰਗਲ ਵੀ ਸਕਦੇ ਹੋ, ਪਰ 1000 ਦੀਆਂ ਦੋ ਟਿਕਟਾਂ ਸੇਮ ਨੰਬਰ ਪਾਉਣ ਦਾ ਬੈਨੀਫਿਟ ਇਹ ਆ, ਮੰਨ ਲਓ ਕੋਹਲੀ ਸਾਹਿਬ ਕੱਲ੍ਹ ਨੂੰ ਇਨਾਮ ਆ ਗਿਆ 20 74 88 59 ਨੰਬਰ ਤੇ, ਬੰਦੇ ਕੋਲ ਟਿਕਟ ਪਈ ਉਹ ਸਿੰਗਲ ਏ ਦੀ 74 88 59, ਉਹਨੂੰ ਸਾਰੀ ਜ਼ਿੰਦਗੀ ਪਛਤਾਵਾ ਰਹੂਗਾ ਵੀ ਜੇ ਮੈਂ 20 ਸੀਰੀਜ਼ ਦੀ ਪਾਲਣ ਦਾ ਨਾਮ ਮੇਰੇ ਕੋਲ ਆ ਜਾਂਦਾ, ਨਾਮ ਏ ਵੀ 'ਚ ਜਾਣਾ।
ਜੀ, ਹਾਂ ਹਾਂ ਜੀ,
ਉਹ ਟਿਕਟਾਂ ਜੇ ਦੋ ਬੰਦਿਆਂ ਕੋਲ ਹੋਣਗੇ, ਜਿਹਦੇ ਕੋਲ ਏ ਵੀ ਹੋਊਗਾ, ਜੇ ਤੁਹਾਡੇ ਕੋਲ ਦੋਨੇ ਤਾਂ ਨਾਮ ਕਿਤੇ ਨਹੀਂ ਜਾਊਗਾ, ਤੁਹਾਡੇ ਕੋਲ ਹੀ ਆਊਗਾ ਜੇ ਨੰਬਰ ਤੁਹਾਡਾ ਮੈਚ ਹੁੰਦਾ।
ਠੀਕ ਹੈ
ਤੇ ਇਹਦੇ ਵਿੱਚ ਇਸ ਵਾਰ ਇਹਨਾਂ ਨੇ ਵੱਡੀ ਗੱਲ ਇਹ ਕਰਤੀ ਵੀ ਜਿਹੜਾ ਸੈਕਿੰਡ ਪ੍ਰਾਈਜ਼ ਆ 5 ਕਸਟਮਰ ਨੂੰ 20-20 ਲੱਖ ਰੁਪਈਆ।
ਜੀ। ਪਹਿਲਾਂ ਕਿੰਨਾ ਹੁੰਦਾ ਸੀ?
ਪਹਿਲਾਂ ਅਲੱਗ-ਅਲੱਗ ਸੀ, ਪਹਿਲਾਂ ਜਿਵੇਂ ਹੁਣ ਮੰਨ ਲਓ 15 ਫਰਵਰੀ ਦੀ ਟਿਕਟ ਆ, ਉਹ ਸੈਕਿੰਡ ਇੱਕ ਇਨਾਮ ਆ ਕਰੋੜ ਦਾ, ਅਲੱਗ-ਅਲੱਗ ਇਹ ਟਿਕਟ ਦੀ ਕਾਊਂਟਿੰਗ ਘੱਟ ਉਹਦੇ ਹਿਸਾਬ ਨਾਲ।
ਅੱਛਾ
ਤੇ ਉਸ ਤੋਂ ਬਾਅਦ 5 ਕਸਟਮਰ ਨੂੰ 10-10 ਲੱਖ ਆ ਜੀ।
ਪੰਜ ਕਸਟਮਰ ਨੂੰ 5-5 ਲੱਖ ਹੈ, ਚਾਰ ਰੈਂਕ ਬਣਾਤੇ।
ਜੀ
ਅੱਗੇ ਤਿੰਨ ਰੈਂਕ ਬਣਦੇ ਹੁੰਦੇ ਜੀ, ਫਸਟ, ਸੈਕੰਡ, ਥਰਡ, ਠੀਕ ਹੈ ਜੀ।
ਜੀ।
ਉਸ ਤੋਂ ਬਾਅਦ ਇਹ 600 9000, 600 ਨੂੰ 5000, 600 ਨੂੰ 3000, 24,000 ਬੰਦੇ ਨੂੰ 1000 1000 ਰੁਪਿਆ। ਟੋਟਲ 25,816 ਬੰਦੇ ਇਨਾਮੀ ਬਣਨਗੇ ਇਹਦੇ ਵਿੱਚੋਂ, ਤੇ 8 ਕਰੋੜ 56 ਲੱਖ 10 ਹਜ਼ਾਰ ਰੁਪਿਆ ਅਮਾਉਂਟ ਗਵਰਨਮੈਂਟ ਨੇ, ਪੰਜਾਬ ਸਰਕਾਰ ਨੇ ਪਬਲਿਕ ਦੇ ਵਿੱਚ ਦੇਣੀ ਹੈ।
ਤੇ ਇੱਕ ਜਿੰਨਾ ਤੁਸੀਂ ਕੰਮ ਕਰਦੇ ਹੋ ਸਾਰਾ ਪੰਜਾਬ ਗਵਰਨਮੈਂਟ ਦੀ ਲਾਟਰੀ ਵੇਚਦੇ ਹੋ ਤਾਂ ਕੋਈ ਆਪ?
ਸਰਕਾਰੀ ਜੀ, ਵਿਦ ਪਰਮਿਸ਼ਨ ਆ। ਸਾਡੇ ਕੋਲ ਕੋਈ ਇਹ ਨਹੀਂ ਹੈਗਾ ਵੀ ਕਈਆਂ ਬੰਦੇ ਡਾਟ ਹੁੰਦਾ ਪੰਡਤ ਵੈਸੀ ਵੇਚੀ ਜਾਂਦਾ। ਭਨੋਟ ਇੰਟਰਪ੍ਰਾਈਜ਼ ਦੀ ਵਿਦ ਪਰਮਿਸ਼ਨ ਆ, ਕੋਈ ਵੀ ਡਾਕੂਮੈਂਟ ਚਾਹੁੰਦਾ ਸਾਡੇ ਕੋਲ ਸਾਰਾ ਅਵੇਲੇਬਲ ਆ।
ਠੀਕ ਹੈ ਪੰਡਤ ਜੀ, ਇੱਕ ਗੱਲ,
ਠੀਕ ਹੈ ਜੀ, ਹਰ ਇੱਕ ਚੀਜ਼ ਦੇ ਅਸੀਂ ਯਾਨੀ ਜਵਾਬਦੇਹ ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ।
ਇੱਕ ਇਹ ਵੀ ਗੱਲ ਆ ਵੀ ਹੁਣ ਜਿਵੇਂ ਤੁਹਾਡਾ ਮੰਨ ਲਓ ਨਾਮ ਆ ਹੈਨਾ ਸਾਰੇ ਪਾਸੇ, ਫਿਰ ਜਿਹੜਾ ਜਿਹਦਾ ਨਾਮ ਆ ਫਿਰ ਉਹ ਬਦਨਾਮ ਵੀ ਹੁੰਦਾ।
ਹਾਂਜੀ ਹਾਂਜੀ, ਬਦਨਾਮ ਤਾਂ ਹੋਣੀ ਹੋਣਾ। ਦੇਖੋ, ਜੇ ਨਾਮ ਹੋਊਗਾ ਤਾਂ ਬਦਨਾਮ ਹੋਊਗਾ, ਜਿਹਦਾ ਨਾਮ ਹੀ ਨੂੰ ਬਦਨਾਮ ਕਿਹਨੇ ਕਰਨਾ? ਜਿਹਨੂੰ ਕੋਈ ਜਾਣੂਗਾ ਹੀ ਨਹੀਂ, ਕੋਈ ਜਾਣਦਾ ਹੀ ਨਹੀਂ, ਉਹ ਬਦਨਾਮ ਥੋੜ੍ਹਾ ਹੋਊਗਾ।
ਮਤਲਬ ਕਿ ਤੁਸੀਂ ਕਹਿਣਾ ਵੀ ਤੁਹਾਨੂੰ ਇੱਕ ਵਾਰੀ ਮਿਲੇ ਜ਼ਰੂਰ ਜਿਹਨੇ ਲਾਟਰੀ ਪਾਉਣੀ ਹੈ।
ਵੀਰ ਜੀ, ਮੈਂ ਤੁਹਾਨੂੰ ਦੱਸਦਾ, ਮੇਰੇ ਖਿਲਾਫ ਲੋਕਾਂ ਨੇ ਸਪੈਸ਼ਲ ਸੈਲਰੀਆਂ ਤੇ ਬੰਦੇ ਰੱਖ ਲਏ ਵੀ ਤੁਸੀਂ ਸਿਰਫ ਪੰਡਤ ਦੀ ਲਾਟਰੀ ਦੇ ਕਮੈਂਟ ਹੀ ਕਰਨੇ ਨੇ, ਵੀਡੀਓ ਆਉਂਦੀ ਹੈ ਠੱਗ ਲਿਖਣਾ, ਕਮੈਂਟ ਲਿਖਣਾ, ਆਹ ਲਿਖਣਾ, ਬਾਹ ਲਿਖਣਾ।
ਹੂੰ ਜੀ
ਹੁਣ ਇੰਨੇ ਲੋਕ ਆਉਂਦੇ ਨੇ ਮੇਰੇ ਕੋਲ, ਉਹ ਥੋੜ੍ਹਾ ਮੈਨੂੰ ਠੱਗ ਲਿਖਦੇ ਨੇ।
ਹਾਂ
ਉਹ ਤਾਂ ਜੇ ਉਹਨਾਂ ਦੀ ਆਈਡੀ ਤੁਸੀਂ ਖੋਲੋਗੇ, ਲੌਕ ਹੈ।
ਜੀ
ਮੈਂ ਕਿਹੜਾ ਕੋਈ ਕੈਨੇਡਾ ਅਮਰੀਕਾ ਬੈਠਾ, ਜਿਹੜੇ ਲੋਕ ਕਹਿੰਦੇ ਮੇਰੇ ਨਾਲ ਠੱਗੀ ਲਾ ਗਿਆ ਪੰਡਤ, ਮੇਰੇ ਕੋਲ ਆ ਜਾਓ, ਦੱਸੋ ਮੈਨੂੰ, ਪ੍ਰੂਫ ਕਰੋ।
ਹੂੰ
500 ਬੰਦਾ ਖੜਾ ਹੁੰਦਾ, ਚੈਨਲ ਵਾਲੇ ਨਾਲ ਲਿਆਓ, ਲਾਈਵ ਕਰੋ ਵੀ ਆਹ ਪੰਡਤ ਨੇ ਸਾਡੇ ਨਾਲ ਠੱਗੀ ਲਾਈ ਆ। ਹੁਣ ਪੈਸੇ ਕਿਸੇ ਹੋਰ ਨੂੰ ਪਾਏ ਨੇ, ਠੱਗੀ ਕਿਤੇ ਹੋਰ ਲੱਗੀ ਆ, ਨਾਂ ਮੇਰਾ ਲੈਂਦੇ ਨੇ। ਮੈਂ ਤਾਂ ਪਹਿਲਾਂ ਕਹਿ ਰਿਹਾ ਵੀ WhatsApp ਤੇ ਟਿਕਟ ਪਾਓ ਹੀ ਨਾ ਵੀਰੇ, ਤੁਸੀਂ ਟਿਕਟ ਪਾਉਣੀ ਹੈ ਫਿਜ਼ੀਕਲੀ ਪਾਓ।
ਜੀ।
ਜੇਕਰ ਤੁਹਾਡੇ ਹੱਥ ਦੇ ਵਿੱਚ ਇਹ ਟਿਕਟ ਆ ਤਾਂ ਤੁਸੀਂ ਮਾਲਕ ਹੋ, ਜੇਕਰ ਤੁਹਾਡੇ ਕੋਲ ਫੋਟੋ ਆ ਤਾਂ ਕੋਈ ਮਾਲਕ ਨਹੀਂ ਹੈਗੇ।
ਅੱਛਾ
ਇਹ ਜਿਹਦੇ ਹੱਥ 'ਤੇ ਟਿਕਟ ਆ ਉਹੀ ਮਾਲਕ ਹੈ। ਜੇਕਰ ਤੁਹਾਡਾ ਕੱਲ੍ਹ ਨੂੰ ਇਹ 2.5 ਕਰੋੜ ਦਾ ਪ੍ਰਾਈਜ਼ ਲੱਗਦਾ, ਤੁਸੀਂ ਇਹ ਮੇਰੇ ਕੋਲ ਟਿਕਟ ਪਾ ਲਈ, ਤੁਸੀਂ ਮੇਰੇ ਕੋਲ ਟਿਕਟ ਆ ਗਈ ਤੇ ਤਾਂ ਮੈਂ ਮਾਲਕ ਹੋਊਂਗਾ,
ਜੀ। ਅੱਛਾ, ਮੇਰੇ ਕੋਲ ਫੋਟੋ ਜੀ ਦਾ ਕੋਈ ਫਾਇਦਾ ਨਹੀਂ ਮੇਰੇ ਕੋਲ।
ਕੋਈ ਫਾਇਦਾ ਨਹੀਂ ਹੈਗਾ। ਉਹ ਮੈਂ ਮਾਲਕ ਆ, ਮੇਰੀ ਇਮਾਨਦਾਰੀ। ਦੇਖੋ, ਸਾਡਾ ਕਾਰੋਬਾਰ, ਅਸੀਂ ਅਗਲੇ ਦਾ ਫਾਰਮ ਫਿਲਅਪ ਕਰਾਉਣਾ।
ਲਓ ਵੀ ਪੰਡਤ ਜੀ ਦਾ ਇਦੋਂ ਵੱਡੀ ਗਰੰਟੀ ਤਾਂ ਨਹੀਂ ਦੇ ਸਕਦੇ, ਨਹੀਂ ਤਾਂ ਬੰਦਾ ਕਹਿੰਦਾ ਜਿਹਨੇ ਪੈਸੇ ਕਮਾਉਣਾ ਅਗਲਾ ਕਹਿੰਦਾ ਬਾਈ ਜਿੱਥੇ ਮਰਜ਼ੀ ਭੇਜ ਦਿਓ ਪੈਸੇ, ਠੀਕ ਹੈ, ਟਿਕਟਾਂ ਰੱਖੀ ਰੱਖੋ। ਪੰਡਤ ਜੀ ਦਾ ਕਹਿਣਾ ਵੀ ਇੱਕ ਵਾਰੀ ਇਹਨਾਂ ਕੋਲੇ ਜ਼ਰੂਰ ਵਿਜ਼ਿਟ ਕਰੋ, ਚਾਹੇ ਲੁਧਿਆਣੇ ਕਰ ਲਓ, ਚਾਹੇ ਬਠਿੰਡੇ ਕਰ ਲਓ, ਚਾਹੇ ਅਮਰਗੜ੍ਹ ਕਰ ਲਓ, ਚਾਹੇ ਇੱਕ ਵਾਰੀ 16 ਫਰਵਰੀ ਨੂੰ ਮਲੇਰਕੋਟਲੇ ਕਰ ਲਓ। ਵੀ ਭਾਈ ਉਸ ਤੋਂ ਬਾਅਦ ਜਿਹੜਾ ਹੈਗਾ ਆਹ ਲਾਟਰੀ ਦੀਆਂ ਟਿਕਟਾਂ ਨਾਲ ਰੱਖੋ, ਕੱਲ੍ਹ WhatsApp ਤੇ ਪਾਉਣ ਦਾ ਕੋਈ ਫਾਇਦਾ ਨਹੀਂ ਹੈ ਨਾ ਪੰਡਤ ਜੀ, ਸਿੱਧਾ ਸਾ
ਹਾਂਜੀ, ਕੋਈ ਫਾਇਦਾ। ਦੇਖੋ, ਮੈਂ ਤਾਂ ਇਹੀ ਚੀਜ਼ ਦੇ ਬਾਰੇ ਨੇ ਵੀ ਤੁਸੀਂ ਆਨਲਾਈਨ ਤੋਂ ਪਰਹੇਜ਼ ਕਰੋ, ਤਾਂ ਹੀ ਮੈਂ ਏਰੀਏ ਰੱਖੇ ਨੇ।
ਜੀ।
ਬਠਿੰਡਾ ਸੈਂਟਰ ਰੱਖ ਲਿਆ ਉੱਧਰ, ਠੀਕ ਹੈ, ਬਾਰਡਰ ਦਾ ਏਰੀਆ ਗਿਆ।
ਇਹ ਨਾ ਪੰਡਤ ਜੀ ਵੈਸੇ ਜਦੋਂ ਆਨਲਾਈਨ ਪਾਉਂਦੇ ਤਾਂ ਮੰਨ ਲਓ ਲੱਖਾਂ ਦੀ ਪੈ ਜਾਂਦੀਆਂ ਸੀ ਟਿਕਟਾਂ ਯਾਰ।
ਵੀਰ ਜੀ, ਤੁਸੀਂ, ਮੈਂ ਤੁਹਾਨੂੰ ਇੱਕ ਗੱਲ ਹੋਰ ਕਲੀਅਰ ਕਰਦਾ। ਮੰਨ ਲਓ ਇਹ ਟਿਕਟ ਹੈ, ਇਹ ਬਹੁਤ ਵੱਡੀ ਗੱਲ ਕਹਿ ਰਿਹਾ ਮੈਂ, ਕਈ ਲੋਕ ਮੇਰੇ ਤੇ ਲੱਗਣਗੇ ਵੀ, ਪੁੱਛਣਗੇ ਵੀ, ਠੀਕ ਹੈ।
ਜੀ
ਆਹ ਟਿਕਟ ਤੁਸੀਂ ਮੈਨੂੰ 200 ਰੁਪਈਆ ਪਾਤਾ ਜੀ ਆਨਲਾਈਨ ਵੀ ਪੰਡਿਤ ਜੀ ਸਾਨੂੰ ਟਿਕਟ ਪਾ ਦਿਓ 1.5 ਕਰੋੜ ਵਾਲੀ।
ਜੀ
ਤੁਹਾਡਾ 200 ਆ ਗਿਆ, 200 ਕੈਮਰਾਮੈਨ ਨੇ ਪਾਤਾ, 200 ਬੰਦੇ ਨੇ ਬਾਹਰ ਖੜਾ, ਤਿੰਨ ਬੰਦਿਆਂ ਨੇ ਮੈਨੂੰ 2-200 ਰੁਪਈਆ ਪਾਤਾ।
ਹੂੰ ਜੀ ਜੀ।
ਤੁਸੀਂ ਇੱਕ ਦੂਜੇ ਨੂੰ ਜਾਣਦੇ ਤਾਂ ਹੈ ਨਹੀਂ, ਮੰਨ ਲਓ, ਠੀਕ ਹੈ।
ਨਹੀਂ ਜਾਣਦੇ।
ਇਹ ਟਿਕਟ ਦੀ ਫੋਟੋ ਮੈਂ ਤੁਹਾਨੂੰ ਭੇਜਤੀ, ਤੁਹਾਡੀ 200 ਮੇਰੇ ਕੋਲ ਆ ਗਿਆ, ਤੁਹਾਡੀ ਟਿਕਟ ਪੈ ਗਈ ਤੁਹਾਡੇ ਹਿਸਾਬ ਨਾਲ, ਹਨਾ।
ਹਾਂ ਹਾਂ,
ਉਸ ਤੋਂ ਬਾਅਦ ਇਹੀ ਟਿਕਟ ਦੀ ਫੋਟੋ ਮੈਂ ਇੱਧਰ ਭੇਜਤੀ, ਇਹੀ ਟਿਕਟ ਦੀ ਫੋਟੋ ਉੱਧਰ ਪੈ ਗਈ।
ਸਹੀ ਗੱਲ ਹੈ,
ਇੱਕ ਟਿਕਟ ਕੈ ਥਾਵੇਂ ਵਿਕ ਗਈ ਜੀ?
ਬਿਲਕੁਲ। ਚਾਹੇ ਹਾਂ
ਤਿੰਨ ਥਾਵੇਂ ਵਿਕ ਗਈ ਨਾ, ਠੀਕ ਹੈ। ਤੇ ਹੁਣ ਤੁਸੀਂ ਇੱਥੇ ਇਹ ਕਹੋਗੇ ਵੀ ਇਹ ਨਾਮ ਲੱਗ ਗਿਆ ਤਾਂ ਤਿੰਨ ਜਣਿਆਂ ਨੂੰ ਜਾਊਗਾ।
ਹਾਂ
ਪਹਿਲਾ ਨੰਬਰ ਦਾ ਫੋਟੋ ਦੀ ਕੋਈ ਗਰੰਟੀ ਨਹੀਂ, ਮੈਂ ਪਹਿਲਾਂ ਕਲੀਅਰ ਕਰ ਚੁੱਕਿਆ।
ਜੀ
ਦੂਜਾ ਨੰਬਰ ਇਹਦਾ ਨਾਮ ਗਰੰਟਡ ਆ ਜੀ, ਇਹ ਪਬਲਿਕ ਦੇ ਵਿੱਚ ਵਿਕੀ ਹੋਈ ਟਿਕਟ ਦੇ ਵਿੱਚ ਨਾਮ ਆਉਣਾ, ਤੇ ਮੈਂ ਇਹਨੂੰ ਟਿਕਟ ਨੂੰ ਕਰਾ ਦੇਣਾ ਅਨਸੋਲਡ।
ਜੀ।
ਅੱਛਾ।
ਇਹ ਟਿਕਟ ਵਿਕੀ ਹੀ ਨਹੀਂ ਹੈਗੀ ਤੇ ਇਨਾਮ ਕਿੱਥੋਂ ਆ ਜਾਊਗਾ? ਤੁਹਾਡਾ ਮਤਲਬ ਆ ਵੀ ਤੁਸੀਂ ਟਿਕਟ ਪਾ ਲਈ 200, ਮੈਨੂੰ 600 ਬਣ ਗਿਆ ਬਿਨਾਂ ਖਾਤੇ ਕੋਈ ਲਾਇਆ ਨਾ ਕਤਰਾਂ। ਇਹੀ ਚੀਜ਼ ਹੈ ਵੀ ਪੰਡਤ ਲਾਟਰੀ ਏਜੰਸੀ ਇਹ ਕੰਮ ਨਹੀਂ ਕਰਦੀ ਤੇ ਤਾਂ ਹੀ ਇੱਥੇ ਇਨਾਮ ਲੱਗਦੇ ਨੇ। ਲੋਕ ਇਹ ਕਰਦੇ ਨੇ ਨਾ, 20-20 ਸਾਲ ਹੋ ਗਏ ਲੋਕਾਂ ਲਾਟਰੀ ਵੇਚਦੇ ਨੂੰ, ਕਦੇ ਲੱਖ ਰੁਪਏ ਦਾ ਇਨਾਮ ਸੁਣਿਆ ਕਿਸੇ ਕੋਲ?
ਕਿਆ ਬਾਤ।
ਬਾਈ ਜੀ, ਪੰਡਤ ਨੇ 2025 ਦੀ ਸ਼ੁਰੂਆਤ ਵੀ 21 ਲੱਖ ਤੋਂ ਕਰੀ ਆ। 12 ਫਰਵਰੀ ਨੂੰ ਲੋਹੜੀ ਤੋਂ ਅਗਲੇ ਦਿਨ ਅਗਲੀ ਲੋਹੜੀ ਮਨਾ ਕੇ ਰੱਖਤੀ।
ਵਾਕਈ ਬਈ ਇੱਕ ਗੱਲ ਆ, ਇਹ ਪੈਰਾਂ ਨਾ, ਇਹ ਬਾਕੀ ਪੈਰਾਂ ਥੱਲੋਂ ਜ਼ਮੀਨ ਕੱਢਣ ਵਾਲੀ ਗੱਲ ਆ।
ਹੁਣ ਇਹ ਗੱਲ ਕੋਈ ਨਾ ਲਾਟਰੀ ਵਾਲ ਦੱਸੇ ਨਾ ਦੱਸਣੀ ਆ, ਮੈਂ ਦੱਸ ਰਿਹਾ।
ਜੇ ਤੁਸੀਂ ਕਿਸੇ ਬੰਦੇ ਕੋਲੋਂ ਲਾਟਰੀ ਲੈ ਲੈਂਦੇ ਹੋ ਬਾਈ, ਮੰਨ ਲਓ ਕਿਸੇ ਨੇ ਆਹੀ ਜਿਹੜੀ ਹੈਗਾ ਲਾਟਰੀ ਦੇਤੀ, ਠੀਕ ਆ, ਤੁਸੀਂ ਕਿਥੋਂ ਪਵਾ ਲਈ, ਇਹੀ ਲਾਟਰੀ ਮੰਨ ਲਾ ਆਨਲਾਈਨ 10 ਥਾਂ ਤੇ ਭੇਜ ਦੇਣੀ ਆ ਉਹਨਾਂ ਨੇ, ਤੇ ਆਪਾਂ ਨੂੰ ਲੱਗਣਾ ਯਾਰ ਜਿੱਦਾਂ ਨਿਕਲੀ ਸ਼ਾਇਦ 10 ਜਣੇ ਗਲ ਪੈਣਗੇ। ਇਹਨਾਂ ਕੋਲੇ ਜਿਵੇਂ ਲਾਟਰੀ ਦੀਆਂ ਟਿਕਟਾਂ ਹੁੰਦੀਆਂ, ਮੰਨ ਲਓ ਆਹ ਲਾਟਰੀ ਨਾ ਹੱਥ ਨੇ 8 ਵਜੇ ਨਿਕਲਣੀ ਹੈ ਤੇ ਇਹਨਾਂ ਨੇ 7:30 ਵਜੇ ਤੱਕ ਦੱਸਣਾ ਹੁੰਦਾ ਹਨਾ ਐਪ ਤੇ ਵੀ 7:30 ਵਜੇ ਤੱਕ ਜਿੰਨੀਆਂ ਵਿਕੀਆਂ ਦੱਸ ਦਿਓ, ਜਿੰਨੀਆਂ ਨਹੀਂ ਵਿਕੀਆਂ ਉਹ ਕੈਂਸਲ।
ਟਾਈਮ ਹੁੰਦਾ ਜੀ, ਐਪ ਤੇ ਨੰਬਰ ਪੈ ਜਾਂਦੇ ਨੇ।
ਤੇ ਇਹ ਕਹਿੰਦਾ ਵੀ ਮੰਨ ਲਓ ਕਿਉਂਕਿ ਜੇ 6 ਲੱਖ ਟਿਕਟ ਜਿਹੜੀ ਵਿਕਣੀ ਹੈ, ਉਹ 'ਚ 1 ਲੱਖ ਅਨਸੋਲਡ ਦੇ ਵਿੱਚ ਉਹਨਾਂ ਨੇ ਕਹਿ ਦੇਣਾ ਇਹ ਤਾਂ ਸਾਡੇ ਕੋਲ ਵਿਕੀ ਨਹੀਂ ਗੀ, ਕਿਉਂਕਿ ਟਿਕਟ ਅਗਲੇ ਕੋਲੇ ਰਹਿ ਗਈ, ਠੀਕ ਆ, ਤੁਹਾਡੇ ਕੋਲੇ ਫੋਟੋਆਂ ਚੱਕੀ ਫਿਰੋ। ਸੋ ਪੰਡਤ ਜੀ ਯਾਰ ਐਦੋਂ ਵੱਡਾ ਬੰਦਾ ਕੋਈ ਸੱਚਾ ਨਹੀਂ ਹੋ ਸਕਦਾ, ਸੀਰੀਅਸਲੀ ਗੱਲ ਆ।
ਬਾਈ ਜੀ, ਇੰਨੀ ਚੀਜ਼ ਹੋ ਗਈ, ਇੱਕ ਟਿਕਟ 100-100 ਕਸਟਮਰ ਨੂੰ ਵਿਕ ਰਹੀ ਆ, ਇੱਕ ਟਿਕਟ ਫੋਟੋ 100।
ਓਕੇ
ਹੁਣ ਮੈਨੂੰ 100 ਬੰਦੇ ਨੇ ਪੈਸੇ ਪਾਤੇ ਯਾਰ, ਉਹਨਾਂ ਨੂੰ ਥੋੜ੍ਹਾ ਸੁਪਨੇ ਆਉਂਦੇ ਮੈਂ ਕਿਹੜੀ ਟਿਕਟ ਭੇਜ ਰਿਹਾ, ਥਾਂ ਥਾਂ ਭੇਜਤੀ ਆ ਫੋਟੋ।
ਪੰਡਤ, ਆਹ ਜਿਹੜੀ ਗੱਲ ਤੁਸੀਂ ਨਾ, ਤੁਸੀਂ ਬਹੁਤ ਬੰਦਿਆਂ ਦੇ ਪੈਸੇ ਬਚਾਏ ਆ।
ਬਈ ਜੀ, ਮੋਢੇ ਤੇ ਬੈਗ ਹੁੰਦਾ ਸੀ, ਗਰਮੀ ਦਾ ਟਾਈਮ ਹੁੰਦਾ ਸੀ ਹਾੜ ਤੇ, ਤੇ ਕੱਲੀ ਕੱਲੀ ਦੁਕਾਨ ਤੇ ਜਾ ਕੇ ਪੰਡਤ ਕਹਿੰਦਾ ਬਾਈ ਟਿਕਟ ਪਾਉਣੀ ਆ, ਟਿਕਟ ਪਾਉਣੀ ਆ।
ਹਾਂ,
ਜੇਕਰ ਇਮਾਨਦਾਰੀ ਨਾਲ ਕੰਮ ਕਰਦੇ ਤਾਂ ਅੱਜ ਮੈਂ 4 ਆਫਿਸਾਂ ਦਾ ਮਾਲਕ ਬਣਿਆ ਬੈਠਾ।
ਤੇ ਪੰਡਤ ਜੀ ਨੇ ਪਿਛਲੀ ਵਾਰੀ ਪਤਾ ਕਿੰਨੀ ਟਿਕਟ ਵਿਕੀ ਹੈ ਤੁਹਾਡੇ ਕੋਲੋਂ?
ਮੇਰੇ ਕੋਲ 11,000।
ਤੁਸੀਂ ਦੇਖ ਲਓ ਵੀ ਇੱਕ ਯਾਰ ਪੰਜਾਬ ਸਰਕਾਰ ਦੀ 11,000 ਟਿਕਟ ਵੇਚਣੀ ਕੋਈ ਖਾਲਾ ਜੀ ਦਾ ਵਾੜਾ ਨਹੀਂ, ਉਹਦੇ ਚੋਂ ਵੀ ਨਾਮ ਲਵਾਏ ਆ।
ਆਮ ਲਾਟਰੀ ਵਾਲੇ ਕੋਲ 500 ਟਿਕਟ ਹੁੰਦੀ ਹੈ, ਉਹਦੇ ਵਿੱਚ 200-300 ਵਾਪਸ ਜਾਂਦੀ ਹੈ।
ਅੱਛਾ,
ਮੈਂ 11,000 ਟਿਕਟ ਵੇਚੀ ਆ, ਠੀਕ ਹੈ।
ਕਿਆ ਬਾਤ,
ਤੇ ਇਸ ਵਾਰ ਮੇਰਾ ਟਾਰਗੇਟ 20,000 ਟਿਕਟ ਦਾ। ਮੈਂ ਤਾਂ ਲੋਕਾਂ ਨੂੰ ਇਹ ਵੀ ਅਪੀਲ ਕਰੂੰ ਲੋਕਾਂ ਨੂੰ ਵੀ ਇੰਨਾ ਮੈਨੂੰ ਪਿਆਰ ਦਿਵੋ ਵੀ ਜੇ 6 ਲੱਖ ਟਿਕਟ ਪ੍ਰਿੰਟ ਹੋਈ ਹੈ ਤਾਂ ਪੰਡਤ ਹੀ ਵੇਚੇ ਇਕੱਲੀ,
ਕਿਆ ਬਾਤ ਹੈ।
ਠੀਕ ਹੈ। ਇਹਨਾਂ ਦੀ ਦੇਖੋ ਮੈਂ ਤੁਹਾਨੂੰ ਕਿੰਨੀਆਂ ਡੂੰਘੀਆਂ ਗੱਲਾਂ ਦੱਸਤੀਆਂ, ਠੀਕ ਹੈ, ਠੀਕ ਹੈ।
ਨਹੀਂ ਨਹੀਂ ਬਿਲਕੁਲ ਨਹੀਂ, ਆ ਤਾਂ 100 ਲੱਖ ਰੁਪਏ ਯਾਰ।
ਹੁਣ ਕਰਨ ਨੂੰ ਤਾਂ ਮੈਂ ਵੀ ਕਰ ਸਕਦਾ ਸੀ, ਮੈਂ ਪਹਿਲਾਂ ਹੀ ਕਹਿੰਦਾ ਵੀ WhatsApp ਤੇ ਨਾ ਅੰਗਰੇਜ਼ ਕਰੋ। ਜੇ ਹੁਣ ਵੀ ਲੋਕ ਮੈਨੂੰ ਪਿਆਰ ਨਹੀਂ ਕਰਨਗੇ, ਹੁਣ ਵੀ ਮੇਰੇ ਕੋਲ ਟਿਕਟ ਪਾਉਣਗੇ ਨਹੀਂ, ਫਿਰ ਮੈਂ ਅਗਲੀ ਵਾਰ ਹੋਰ ਜਾਣਕਾਰੀ ਥੋੜ੍ਹਾ ਦਊਂਗਾ।
ਨਹੀਂ ਨਹੀਂ ਬਿਲਕੁਲ।
ਜੇ ਮੈਨੂੰ ਪਿਆਰ ਕਰਨਗੇ ਗੱਲਾਂ ਹੋਰ ਵੀ ਕੱਢ ਕੇ ਲੈ ਕੇ ਆਉਂਗਾ।
ਤੇ ਮੈਨੂੰ ਤਾਂ ਬਹੁਤ ਫੋਨ ਆਉਂਦਾ ਤੁਹਾਨੂੰ, ਕੋਈ ਦਿੱਲੀੋਂ ਕੋਈ ਮਿਲਣ ਆਉਣਾ, ਫਲਾਣੇ ਆਉਣਾ।
ਹਾਂ, ਇੱਕ ਗੱਲ ਤੁਹਾਨੂੰ ਹੋਰ ਕਲੀਅਰ ਕਰਦਾ, ਦੇਖੋ ਆਪਣੇ ਨਾ ਜਿਹੜੇ ਲੋਟਰੀ ਵਿੱਚ ਬਜ਼ੁਰਗ ਬਹੁਤ ਪਾਉਂਦੇ ਨੇ, ਠੀਕ ਹੈ, ਆਪਣੇ ਦਾਦੇ ਦੇ ਬਾਪ ਆਪਣੇ ਨਾ ਬਹੁਤ ਪਾਉਂਦੇ ਨੇ, ਉਹਨਾਂ ਦੀ ਥੋੜ੍ਹੀ ਪੜ੍ਹਾਈ ਲਿਖਾਈ ਕਈਆਂ ਦੀ ਘੱਟ ਕਰੀ ਹੁੰਦੀ ਹੈ ਨਾ, ਤੇ ਉਹ ਜੇਕਰ ਕਿਸੇ ਵੀ ਬਾਜ਼ਾਰ 'ਚੋਂ ਟਿਕਟ ਪਾ ਕੇ ਆਉਂਦੇ ਨੇ ਤਾਂ ਪਲੀਜ਼ ਜਿਹੜੇ ਆਪਣੇ ਮੁੰਡੇ ਪੜ੍ਹੇ ਲਿਖੇ ਨੇ, ਨੌਜਵਾਨ ਨੇ, ਤਾਂ ਉਹ ਟਿਕਟ ਆਪ ਚੈੱਕ ਕਰਨ।
ਹਾਂਜੀ।
ਉੱਥੇ ਕੀ ਹੁੰਦਾ ਇਹ ਵੀ ਗੱਲ ਕਲੀਅਰ ਕਰ ਦੇਣਾ ਹੁਣ ਮੈਂ।
ਅੱਛਾ।
ਆਹ ਮੇਰੇ ਹੱਥ 'ਤੇ ਰਿਜ਼ਲਟ ਆ, ਬਾਬੇ ਨੇ ਟਿਕਟ ਫੜਾਤੀ ਵੀ ਦੇਖੀ ਪੁੱਤ ਲੱਗਿਆ ਕੁਛ, ਠੀਕ ਹੈ, ਕਿਉਂਕਿ ਲਾਟਰੀ ਵਾਲਾ ਰੱਬ ਆ, ਲਾਟਰੀ ਵਾਲੇ ਤੇ ਵਿਸ਼ਵਾਸ ਕਰਕੇ ਉਹਨੇ ਪਾਈ ਆ, ਉਹਨੇ ਐਂ ਕਰਨਾ ਚੈੱਕ ਕਰਨਾ, ਉਹਦੇ ਪਤਾ ਲੱਗ ਗਿਆ, ਉਹਨੂੰ ਪਹਿਲਾਂ ਹੀ ਪਤਾ ਹੁੰਦਾ ਵੀ ਇਹ 'ਚ ਨਾਮ ਲੱਗਿਆ ਹੋਇਆ ਜਾਂ ਨਹੀਂ, ਕੋਈ ਸਾਡੇ ਕੋਲ ਡਿਟੇਲ ਆ ਜਾਂਦੀ ਆ।
ਅੱਛਾ,
ਉਹਨੇ ਦੇਖੇ ਮੰਨ ਲਾ 5000 ਦਾ ਨਾਮ ਆ, ਬਾਬਾ ਜੀ ਕੁਛ ਨਹੀਂ ਲੱਗਿਆ, ਖਾਲੀ ਆ।
ਹੋ ਗਈ ਬਜ਼ੁਰਗ ਸਿੱਟਦੇ, ਜਾਂ ਰਿਜ਼ਲਟ ਕੋਈ ਹੋਰ ਦਿਖਾਤਾ, ਉਹਨੂੰ ਤਾਂ ਪਤਾ ਹੀ ਨਹੀਂ।
ਹਾਂ
ਸਭ ਤੋਂ ਪਹਿਲਾਂ ਡੇਟ ਦੇਖੋ ਰਿਜ਼ਲਟ ਦੀ, ਠੀਕ ਹੈ, ਦੇਖੋ ਵੀ ਉਹੀ ਟਿਕਟ ਦਾ ਰਿਜ਼ਲਟ ਆ ਕਰਕੇ ਬਾਬਾ ਕੋ ਖਾਲੀ ਆ, ਜਾਂ ਤਾਂ ਬਾਬਾ ਸਿੱਟ ਜੂ ਉੱਤੀ ਟਿਕਟ ਵੀ ਸਿੱਟਦੇ ਇੱਥੇ ਯਾਰ ਜਾਂ ਖਾਲੀ ਆਪਾਂ ਹੀ ਕਹਾਂ ਆਪਾਂ ਨੇ ਕੀ ਕਰਨੀ ਆ, ਜਾਂ ਉਹ ਡਸਟਬਿਨ 'ਚ ਪਾ ਦੋ, ਬਾਬਾ 200 ਦੀ ਪਾ ਕੇ ਤੁਰ ਜੂ, ਬੰਦਾ ਬਾਅਦ 'ਚ ਜਾ ਕੇ ਰੱਖ ਲੂ।
ਜੀ, ਕਿਆ ਬਾਤ ਹੈ ਬਾਈ। ਇਹ ਚੀਜ਼ਾਂ ਥੋੜ੍ਹਾ ਜਿਹਾ ਸਾਰੀਆਂ ਤੁਸੀਂ ਥੋੜ੍ਹਾ ਜਿਹਾ ਧਿਆਨ ਰੱਖੋ। ਸੋ ਪੰਡਤ ਜੀ, ਲਾਸਟ ਦੇ ਵਿੱਚ ਜਿਹੜਾ ਹੈਗਾ ਕੀ ਕਹਿਣਾ ਚਾਹੋਗੇ?
ਲਾਸਟ 'ਚ ਮੈਂ ਇਹੀ ਕਹਿਣਾ ਵੀ ਸਪੋਰਟ ਕਰੋ ਫੁੱਲ। ਮਿਥੁਨ ਰਾਸ਼ੀ ਤੇ ਤੁਲਾ ਰਾਸ਼ੀ ਜੈਕ ਦੀ ਨਾਮ ਜਾ ਰਹੇ ਨੇ। ਹੋਲੀ, ਵਿਸਾਖੀ, ਇਹ ਦਿਨਾਂ 'ਚ ਜਿੰਨੇ ਵੀ ਡਰਾਅ ਨੇ ਜ਼ਿਆਦਾਤਰ ਮਿਥੁਨ ਰਾਸ਼ੀ ਤੇ ਤੁਲਾ ਰਾਸ਼ੀ ਜਾਣਗੇ, ਕਿਉਂਕਿ ਜਿਹੜਾ ਆਪਣਾ ਗੁਰੂ ਆ, ਗੁਰੂ ਇਸ ਟਾਈਮ ਮਿਥੁਨ ਰਾਸ਼ੀ ਦੇ ਵਿੱਚ ਆਪਣੇ 17 ਤਰੀਕ ਨੂੰ ਪ੍ਰਵੇਸ਼ ਕਰ ਰਿਹਾ, ਠੀਕ ਹੈ।
ਜੀ।
ਜਿਹੜੀ ਰਾਸ਼ੀ 'ਚ ਗੁਰੂ ਹੁੰਦਾ ਉਹਦੀ ਬੱਲੇ ਬੱਲੇ ਆ, ਠੀਕ ਹੈ ਜੀ।
ਕਿਆ ਬਾਤ
ਆਪਾਂ ਪਹਿਲਾਂ ਕੁੰਭ ਕਿਹਾ, ਮੇਸ ਕਿਹਾ, ਸਿੰਘ ਕਿਹਾ, ਕੁੰਭ ਰਾਸ਼ੀ ਨੂੰ ਵੀ ਨਾਮ ਲੱਗੇ ਖੋਸਾ ਕੋਟ ਦਾ ਸੁਖਚੈਨ ਸਿੰਘ ਧਾਲੀਵਾਲ।
ਜੀ
ਖੁਦ ਉਹਨਾਂ ਨੇ ਚੈਨਲ ਦੇ ਉੱਤੇ ਮੇਰਾ ਆਪਣੀ ਜ਼ਿਕਰ ਵੀ ਕਰਿਆ ਵੀ ਵਾਕਈ ਮੈਂ ਪੰਡਤ ਜੀ ਦੀ ਵੀਡੀਓ ਦੇਖੀ ਤਾਂ ਮੈਂ ਟਿਕਟ ਪਾਈ। ਟਿਕਟ ਉਹਨਾਂ ਨੇ ਵੀ ਜਾਨੀ ਸਾਡੀ ਏਜੰਸੀ ਦੇ ਕਿਸੇ ਹੋਰ ਸੇਲਰ ਕੋਲੋਂ ਪਾਈ ਨੇੜਿਓਂ, ਤੇ ਉਹਨਾਂ ਨੂੰ 1 ਕਰੋੜ ਦਾ ਪ੍ਰਾਈਜ਼ ਲੱਗਿਆ।
ਜੀ
ਉਸ ਤੋਂ ਬਾਅਦ ਬਠਿੰਡੇ ਮੇਰੀ ਡੀ ਨਿਊਜ਼ ਤੇ ਹਾਲੇ ਵੀ ਵੀਡੀਓ ਚੱਲ ਰਹੀ ਆ ਵੀ ਭਾਈ 1.5 ਕਰੋੜ ਦਾ ਪ੍ਰਾਈਜ਼ ਹਰਿਆਣਾ ਸਟੇਟ 'ਚ ਜਾਊਗਾ ਤੇ ਜਾਊਗਾ ਸਿੰਘ ਰਾਸ਼ੀ ਤੇ, ਮੰਗਲ ਸਿੰਘ ਨੂੰ ਨਾਮ ਲੱਗਿਆ, ਪਲੰਬਰ ਦਾ ਕੰਮ ਕਰਦਾ, 1.5 ਕਰੋੜ ਦਾ ਆਹ ਵਾਲੀ ਲੋਟਰੀ 'ਚੋਂ, ਠੀਕ ਆ।
ਜੀ ਜੀ,
ਉਹਨਾਂ ਨੇ ਵੀ ਮੇਰਾ ਜ਼ਿਕਰ ਕਰਿਆ ਵੀ ਪੰਡਿਤ ਦੀ ਵੀਡੀਓ ਦੇਖ ਕੇ ਟਿਕਟ ਪਾਈ ਸੀ। ਤੇ ਹੋਰ ਦੱਸੋ ਮੈਂ ਕੀ ਕਹਾਂ, ਮੇਰੇ ਤਾਂ ਰੱਬ ਨੇ ਡਿਊਟੀ ਲਾਤੀ ਵੀ ਇੱਕ ਕਰੋੜਪਤੀ ਬਣਾਈ ਚੱਲ, ਠੀਕ ਹੈ।
ਬਿਲਕੁਲ
ਦੂਜੀ ਗੱਲ, ਮੈਂ ਕੋਈ ਪੈਸਾ ਕਮਾਉਣ ਨਹੀਂ ਆਇਆ, ਆਪਣਾ ਨਾਂ ਕਮਾਉਣ ਆਇਆ। ਪੈਸਾ ਤਾਂ ਮੇਰੀ ਜੇਬ 'ਚ ਮਰੇ ਹੋਏ ਤੇ 500 ਦਾ ਨੋਟ, ਉਹਦੇ ਪਿੱਛੇ ਵੀ ਰੌਲਾ ਪੈ ਜਾਊਗਾ ਵੀ ਇਹ ਮੇਰਾ ਜਾਂ ਮੇਰਾ ਵੀ, ਇਹਨੂੰ ਕੱਢ ਲਓ ਵਿੱਚ ਨਾ ਫੁੱਕ ਜੇ, ਹੋਊਗਾ ਕਿ ਨਹੀਂ।
ਬਿਲਕੁਲ ਬਿਲਕੁਲ
ਪਰ ਜਿਹੜਾ ਮੇਰਾ ਨਾਂ ਬਣ ਜੂ, ਜਿਹੜੀ ਮੈਂ ਤੁਹਾਨੂੰ ਗੱਲਾਂ ਦੱਸ ਜੂ, ਇਮਾਨਦਾਰੀ ਨਾਲ ਕੰਮ ਕਰ ਜੂ, ਕਰੋੜਪਤੀ ਬਣ ਜੂ, ਉਹ ਕੋਈ ਨਹੀਂ ਕੱਢ ਸਕਦਾ।
ਬਿਲਕੁਲ
ਉਹ ਰਹਿੰਦੀ ਦੁਨੀਆ ਤੱਕ ਪਰਮਾਤਮਾ ਮੇਰਾ ਨਾਂ ਰੱਖੂ। ਲਾਟਰੀ ਤੱਕ ਵੀ ਇੱਕ ਲਾਟਰੀ ਵਾਲਾ ਪੰਡਤ ਹੁੰਦਾ ਜਿਹੜਾ ਠੋਕ ਕੇ ਗੱਲ ਕਰਦਾ ਸੀ, ਕਹਿ ਕੇ ਨਾਮ ਲਵਾਉਂਦਾ ਸੀ, ਠੀਕ ਹੈ ਨਹੀਂ।
ਬਿਲਕੁਲ।
ਤੇ ਇਸ ਕਰਕੇ ਜਿਹੜੇ ਮਿਥੁਨ ਰਾਸ਼ੀ ਤੇ ਤੁਲਾ ਰਾਸ਼ੀ ਵਾਲੇ ਨੇ ਆਪਣਾ ਡੇਟ ਆਫ ਬਰਥ ਲੈ ਕੇ ਆਉਣਾ, ਜਨਮ ਦਾ ਟਾਈਮ ਲੈ ਕੇ ਆਉਣਾ, ਉਹਦੇ ਹਿਸਾਬ ਨਾਲ ਜੇਕਰ ਤੁਹਾਡਾ 2200 ਰੁਪਏ ਵਾਲਾ ਕੰਬੋ ਪੈਕ ਦੀ ਇਜਾਜ਼ਤ ਆ ਤਾਂ ਉਹ ਪਾਓ।
ਉਹ 'ਚ ਕੀ ਕੀ ਹੁੰਦਾ ਮਾੜਾ ਉਹ ਵੀ ਦੱਸ ਦਿਓ।
ਉਹਦੇ ਵਿੱਚ ਦੋ ਤਾਂ ਤੁਹਾਨੂੰ ਇਹਨਾਂ ਨੂੰ ਮਿਲਣਗੇ ਵੀਰੇ ਹੋਲੀ ਬੰਪਰ ਦੀ AV ਦਾ ਸੇਮ ਨੰਬਰ, ਠੀਕ ਹੈ।
ਜੀ
ਇੱਕ ਮਿਲੂਗੀ 1000 ਰੁਪਏ ਵਾਲੀ ਟਿਕਟ, ਇੱਕ ਮਿਲੂਗੀ 200 ਵਾਲੀ ਟਿਕਟ, ਠੀਕ ਹੈ।
ਜੀ, ਠੀਕ ਹੈ,
ਉਸ ਤੋਂ ਬਾਅਦ ਜਿਵੇਂ ਮੰਨ ਲਓ 1000 ਰੁਪਏ ਟਿਕਟ ਦਾ ਡਰਾਅ ਹੋ ਜਾਂਦਾ, ਜੇਕਰ ਕੋਈ ਨੈਕਸਟ ਡਰਾਅ ਆਉਂਦਾ ਗੌਰਮੈਂਟ ਦਾ ਤਾਂ ਉਹ ਐਡ ਹੋ ਜੂਗੀ, ਨਹੀਂ ਉਹਦੀ ਜਗ੍ਹਾ ਤੇ ਕੋਈ ਹੋਰ ਟਿਕਟਾਂ ਅਸੀਂ ਉਹਦੇ ਵਿੱਚ ਐਡ ਕਰਾਂਗੇ। ਯਾਨੀ 2200 ਦਾ ਵੀ ਸਾਡਾ ਉਹਦੇ ਨਾਲ ਮੇਲ ਆ। ਤੇ ਜਿਹੜੇ 6 ਰੁਪਏ ਨੇ ਉਹ ਜ਼ਰੂਰ ਲੈ ਕੇ ਆਉਣੇ ਨੇ। ਹੁਣ 6 ਰੁਪਏ ਦੀ ਗੱਲ ਸੁਣ ਲਓ, ਉਹ ਵੀ ਤੁਹਾਨੂੰ ਕਲੀਅਰ ਕਰ ਜਾਂਦਾ, ਵੀਡੀਓ ਲੰਬੀ ਹੋਣੀ ਆ। ਮੈਂ ਕਿਸੇ ਸੰਸਥਾ ਨਾਲ ਨਹੀਂ ਜੁੜਿਆ, ਪਹਿਲਾਂ ਜੁੜਿਆ ਸੀ, ਆਪਾਂ ਨੂੰ ਚੰਗਾ ਨਹੀਂ ਲੱਗਿਆ। ਪਰ ਜੋ ਲੋੜਵੰਦ ਕੋਈ ਇਲਾਜ ਵਾਲਾ ਹੁੰਦਾ, ਮੇਰੇ ਕੋਲ ਡੇਲੀ 200-250 ਬੰਦਾ 6-6 ਰੁਪਏ ਲੈ ਕੇ ਆਉਂਦਾ, ਨਹੀਂ 1000-1200 ਰੁਪਏ ਮੇਰੇ ਕੋਲ ਡੇਲੀ ਇਕੱਠਾ ਹੁੰਦਾ। ਮਹੀਨੇ ਦਾ 40-50 ਹਜ਼ਾਰ ਰੁਪਇਆ ਮੈਂ ਕੋਲ ਦੋ ਬੰਦਿਆਂ ਦਾ, ਜਿਹੜੇ ਲੋੜਵੰਦ ਉਹਨਾਂ ਦਾ ਇਲਾਜ ਕਰਾ ਦੇਣਾ। ਤੇ ਉਹ ਵੀ ਸੀਸਾਂ ਦਾ, ਇਹਨਾਂ ਵੀਰਾਂ ਦਾ ਵੀ 6 ਰੁਪਏ ਯੋਗਦਾਨ ਪੈ ਗਿਆ, ਤਾਂ ਹੀ ਆਪਣੇ ਤੇ ਪਰਮਾਤਮਾ ਕਿਰਪਾ ਕਰਦਾ ਵੀ ਲਾਟਰੀ ਦਾ ਕੰਮ ਚੱਲੂਗਾ, ਲੋਕ ਆਉਣਗੇ ਤਾਂ ਲੋਕਾਂ ਦਾ ਇਲਾਜ ਹੋਊਗਾ।
ਠੀਕ ਹੈ, ਬਿਲਕੁਲ
ਪਰਮਾਤਮਾ ਯਾਨੀ ਮੈਂ ਲੋਕਾਂ ਦੇ ਕਰਮ ਖਾ ਰਿਹਾ, ਬਸ ਇਹ ਚੀਜ਼ ਹੈ ਵੀਰੇ, ਠੀਕ ਹੈ।
ਬਿਲਕੁਲ। ਸੋ ਤੁਸੀਂ ਸਮਾਂ ਦਿੱਤਾ ਜੀ, ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਕਿਉਂਕਿ ਯਾਰ ਅੱਜ ਜਦੋਂ ਮੈਂ ਪੰਡਤ ਜੀ ਕੋਲੇ ਜਿਹੜਾ ਹੈਗਾ ਮਿਲਣ ਵਾਸਤੇ ਲੋਕ ਖੜੇ ਰਹਿੰਦੇ ਆ। ਸੋ ਇਸ ਵਕਤ ਵਾਕਈ ਮੈਂ ਤੁਹਾਨੂੰ ਆਪਦੇ ਪੱਧਰ ਤੇ ਵੀ ਕਹਿ ਸਕਦਾ, ਦੇਖੋ ਪੰਡਤ ਜੀ ਦਾ ਯਾਰ ਜਿੰਨਾ ਵੀ ਹੈਗਾ ਹਜੇ ਤੱਕ ਕੋਈ ਲਾਂਭਾ ਨਹੀਂ, ਇੱਕ ਵੀਡੀਓ ਤੇ 1000 ਲਾਂਭੇ ਹੁੰਦੇ ਆ। ਹਾਂ, ਇਹ ਲਾਂਭਾ ਜ਼ਰੂਰ ਹੁੰਦਾ ਬਾਈ ਸਾਡਾ ਕੋਈ ਫੋਨ ਨਹੀਂ ਚੱਕਦਾ, ਠੀਕ ਆ ਬਾਈ, ਉਹ ਸਾਰੀਆਂ ਗੱਲਾਂ ਇਹਦੇ ਚ ਹੋ ਹੀ ਗਈਆਂ। ਦੂਜੀ ਗੱਲ ਆ, ਇਹਨਾਂ ਨੇ ਸਰਕਾਰੀ ਲਾਟਰੀ ਵੇਚਣੀ ਹੈ, ਠੀਕ ਆ, ਕਿਤੋਂ ਬਾਹਰੋਂ ਵੀ ਲਓਗੇ ਕਿਤੋਂ ਵੀ ਇੰਨੇ ਦੀ ਮਿਲਣੀ ਹੈ, 500 ਵਾਲੀ ਟਿਕਟ 500 ਦੀ ਮਿਲਣੀ ਹੈ, 50 ਵਾਲੀ 50, 200 ਵਾਲੀ 200 ਦੀ ਮਿਲਣੀ ਹੈ। ਸੋ ਜੇ ਤੁਸੀਂ ਹੋ ਸਕਦਾ ਤੁਹਾਡੀ ਤੇ ਜਿਹੜੀ ਇਹ ਕੁੰਡਲੀ ਬਣਾ ਕੇ ਲਾਟਰੀ ਬਣਾਉਂਦੇ ਆ, ਇਹਦਾ ਕੋਈ ਪੈਸਾ ਨਹੀਂ ਲੈਂਦੇ?
ਤੇ ਇਹਦਾ ਐਕਸਟਰਾ ਪੈਸਾ ਕੋਈ ਨਹੀਂ ਹੈਗਾ ਇਹਦਾ। ਕੋਈ ਐਕਸਟਰਾ ਪੈਸਾ ਨਹੀਂ ਹੈਗਾ ਜੀ। ਤੇ ਬਾਕੀ ਜਿਹੜਾ ਵਿਸਾਖੀ ਬੰਪਰ ਤੱਕ ਕਿਸੇ ਨੇ ਪਰਸਨਲ ਕੁੰਡਲੀ ਦਿਖਾਉਣੀ ਆ ਆਪਣੀ, ਉਹ ਪਹਿਲਾਂ ਸਾਡਾ ਸੰਡੇ ਦਾ ਦਿਨ ਰੱਖਿਆ ਹੋਇਆ ਸੀ 200 ਰੁਪਏ ਫੀਸ। ਉਹ ਸਾਡੇ ਮੇਰੇ ਬ੍ਰਦਰ ਦੇਖੀ ਦੇਖੋ, ਉਹਨਾਂ ਨੇ ਬਾਲ ਬੱਚੇ ਪਹਿਲਾਂ ਉਹ ਜੇ ਪਰਸਨਲ ਦਿਖਾਉਣੀ ਆ, ਜਿਵੇਂ ਆਪਾਂ ਕਹਿੰਦੇ ਵੀ ਸਾਡੇ ਮੁੰਡੇ ਦਾ ਵਿਆਹ ਨਹੀਂ ਹੁੰਦਾ ਜੀ, ਸਾਡੇ ਘਰੇ ਦੇਖੋ, ਪਰਸਨਲ 200 ਰੁਪਏ ਫੀਸ ਸੀ, ਪਰ ਵਿਸਾਖੀ ਤੱਕ ਉਹ ਵੀ ਫ੍ਰੀ ਆ ਸੰਡੇ ਵਾਲੇ ਦਿਨ।
ਠੀਕ ਜੀ। ਅੱਛਾ, ਸੰਡੇ ਵਾਲੇ ਦਿਨ।
ਕੋਈ ਵੀ ਆਓ, ਆਪਣੀ ਪਰਸਨਲ ਕੁੰਡਲੀ ਦਿਖਾ ਸਕਦਾ, ਕੋਈ ਪੈਸਾ ਨਹੀਂ ਲਿੱਤਾ ਜਾਊਗਾ। ਤੇ ਟਿਕਟ ਦੇ ਨਾਲ ਤਾਂ ਅਸੀਂ ਐਕਸਟਰਾ ਪੈਸਾ ਕੋਈ ਲੈਂਦੇ ਨਹੀਂ ਹੈਗੇ ਜੀ।
ਠੀਕ ਆ ਪੰਡਤ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਹੈ।
ਸਤਿ ਸ਼੍ਰੀ ਅਕਾਲ।